ਲਓ ਜੀ ਬਾਈ, ਟਾਟਾ ਸਿਆਰਾ ਦਾ ਵੀ ਬਹੁਤ ਨਾਮ ਸੁਣਿਆ। 6 ਮਹੀਨੇ ਦੀ ਬੁਕਿੰਗ ਤੇ ਚੱਲਦੀ ਆ ਗੱਡੀ, ਹੈਂ। ਪਰ ਗੱਡੀ ਕਾਹਦੀ ਬੰਬੇ ਆ ਕਹਿ ਲਓ। ਲਓ ਜੀ, ਆਹ ਲੁੱਕ ਆ ਟਾਟਾ ਸਿਆਰਾ ਦੀ, ਹਨਾ। ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ ਬਾਈ, ਡਿਫੈਂਡਰ ਹੀ ਲੱਗਦੀ ਬਿਲਕੁਲ। ਬਹੁਤ ਸੋਹਣੀ ਗੱਡੀ ਆ। ਹੈਂ? ਟੌਰ ਤਾਂ ਪੂਰੀ ਆ।
ਨਹੀਂ, ਹੁਣ ਮਨ ਬਣਾਇਆ, ਹੁਣ ਇਹਦਾ ਮਨ ਦੇਖਦੇ ਖੜਾਉਣਾ ਕਿਹੜੀ ਗੱਡੀ 'ਤੇ ਖੜਦਾ। ਦੋ ਤਿੰਨ ਪ੍ਰਕਾਰ ਦਾ ਮਨ ਲੱਗਦਾ, ਮੈਂ ਦੇਖਦਾ ਇਹਦੀ ਸ਼ਕਲ ਨੂੰ ਹੌਲੀ ਹੌਲੀ, ਹਨਾ। ਹਾਂ, ਮੈਨੂੰ ਦਿਖ ਰਿਹਾ ਕੁਛ, ਕਦੇ ਉੱਧਰ ਨੂੰ ਝਾਕਦਾ, ਕਦੇ ਉੱਧਰ ਨੂੰ ਝਾਕਦਾ। ਹੈਂ, ਇਹ ਝਾਕਣੀ ਨਹੀਂ ਬੰਦ ਕਰਨੀ ਪੈਣੀ ਥੋੜ੍ਹੀ ਦੇਰ ਤੱਕ, ਥੋੜ੍ਹੇ ਟਾਈਮ ਦੇ ਵਿੱਚ ਕਰ ਦੇਣੀ ਵੈਸੇ ਅਸੀਂ।
ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਹੁਣ 2-3 ਦਿਨ ਤੋਂ ਗੱਡੀ ਲੈਣ ਦਾ ਪਲਾਨ ਬਣ ਰਿਹਾ ਏ, ਹਨਾ। ਤੇ ਬਣ ਕਿਆ ਰਿਹਾ, ਬਣਿਆ ਹੋਇਆ ਹੀ ਹੈ ਜੀ ਪਲਾਨ ਤਾਂ। ਚਲੋ ਗੱਡੀ ਤਾਂ ਹੁਣ ਸਲਾਹ ਜਿਹੜੀ ਹੁਣ ਬਣ ਗਈ, ਉਹ ਤੇ ਹੁਣ ਚੇਂਜ ਤਾਂ ਆਪਾਂ ਹੋਣ ਨਹੀਂ ਲੱਗੇ, ਹਨਾ, ਕਿਉਂਕਿ ਇਹ ਥੋੜ੍ਹਾ ਜਿਹਾ ਪੁਰਾਣੀ ਗੱਡੀ ਜਿਹੜੀ ਉਹ ਤੰਗ ਲੱਗ ਗਈ ਕਰਨ। ਤੰਗ ਵੀ ਐਂ ਕਹਿ ਲਓ ਵੀ ਥੋੜ੍ਹੀ ਜ਼ਿਆਦਾ ਪੁਰਾਣੀ ਹੋ ਗਈ, ਤਾਂ ਕਰਕੇ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਆ। ਫਿਰ ਜੇ ਕਿਤੇ ਦੂਰ ਅੰਦਰ ਜਾਣਾ ਹੋਵੇ, ਫਿਰ ਬਹੁਤ ਔਖੀ ਹੋ ਜਾਂਦੀ ਹੈ। ਹੁਣ ਮੈਂ ਪਿੱਛੇ ਜਿਹੇ ਹਰਿਮੰਦਰ ਸਾਹਿਬ ਗਿਆ ਤਾਂ ਜੀ, ਹਰਿਮੰਦਰ ਸਾਹਿਬ ਮੈਂ ਆਪਣੇ ਦੋਸਤ ਦੀ ਗੱਡੀ ਲੈ ਕੇ ਗਿਆ, ਅਮਨ ਦੀ, ਕਿਉਂਕਿ ਇਹਦੇ ਇੱਕ ਤਾਂ ਵਾਈਪਰ ਜੇ ਨਹੀਂ ਚੱਲਦੇ, ਵੈਸੇ ਵੀ ਚਲੋ ਹੁਣ ਥੋੜ੍ਹੀ ਜਿਹੀ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਵੀ ਤੰਗ ਕਰਦੀ ਆ, ਤਾਂ ਕਰਕੇ ਫਿਰ ਗੱਡੀ ਮੰਗ ਮੰਗਾਈਏ ਵਾਲਾ ਵੈਸੇ ਤਾਂ ਚਲੋ ਕੋਈ ਚੱਕਰ ਨਹੀਂ ਹੈਗਾ, ਬੰਦੇ ਨੂੰ ਆਪ ਨੂੰ ਹੋ ਜਾਂਦਾ ਹਨਾ ਦਿਲ ਨੂੰ। ਵੈਸੇ ਤਾਂ ਗੱਡੀਆਂ ਤਾਂ ਹੁਣ ਦੋ ਮਾਲਾਂ ਖੜੀਆਂ ਜੀ, ਦੋ ਦੀ ਬਜਾਏ ਤਿੰਨੇ ਖੜੀਆਂ ਹਨਾ, ਇੱਕ ਪੁਰਾਣੀ ਵੀ ਖੜੀ ਆ। ਤੇ ਪਰ ਥੋੜ੍ਹਾ ਜਿਹਾ ਆਪਣੇ ਦਿਲ ਨੂੰ ਹੋ ਜਾਂਦਾ ਵੀ ਯਾਰ ਰੋਜ਼ ਕਿੱਥੇ ਮੰਗਦੇ ਫਿਰੀਏ ਚੀਜ਼, ਹਨਾ। ਤੇ ਹੋ ਹੀ ਜਾਂਦਾ ਬਾਈ ਇਹ, ਇਹਦੇ 'ਚ ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਹੁੰਦਾ ਆਪਣੇ ਦਿਲ ਨੂੰ ਤਾਂ ਬੰਦੇ ਨੂੰ ਹੁੰਦਾ। ਉਹ ਕਹਿੰਦੇ ਨਹੀਂ ਹੁੰਦੇ ਵੀ ਜੇ ਕੋਈ ਕਿਸੇ ਤੋਂ ਚੀਜ਼ ਮੰਗਦਾ ਤਾਂ ਆਪ ਮਰ ਕੇ ਮੰਗਣੀ ਪੈਂਦੀ, ਹਨਾ। ਤੇ ਮਾਲਕ ਚਲੋ ਸਾਰਿਆਂ ਨੂੰ ਭਾਈ ਤਰੱਕੀਆਂ ਬਖਸ਼ੇ, ਹਰੇਕ ਕੋਲ ਆਪਣਾ ਸੁਪਨਾ ਸਾਕਾਰ ਕਰਨੇ ਦਾ, ਹਨਾ, ਬਲ ਬਖਸ਼ੇ ਹਰੇਕ ਨੂੰ, ਹਰੇਕ ਮਿਹਨਤ ਕਰੇ, ਮਿਹਨਤ ਨੂੰ ਫਲ ਲੱਗੇ। ਤੇ ਤਾਂ ਕਰਕੇ ਚਲੋ ਜਵਾਬ ਕੋਈ ਨਹੀਂ ਦਿੰਦਾ ਹੁੰਦਾ, ਜਵਾਬ ਕਹਿ ਲਓ ਵੀ ਮੈਂ ਚਾਹੇ ਅਮਨ ਦੀ ਲੈ ਜਾਵਾਂ, ਚਾਹੇ ਪਿੰਡ ਚੋਂ ਕਿਸੇ ਦੀ ਲੈ ਜਾਵਾਂ, ਆਪਣੇ ਹੋਰ ਘਰਾਂ ਦੀ ਲੈ ਜਾਵਾਂ, ਪਰ ਫੇਰ ਵੀ ਥੋੜ੍ਹਾ ਜਿਹਾ ਹੋ ਹੀ ਜਾਂਦਾ ਦਿਲ ਨੂੰ, ਹਨਾ, ਵੀ ਯਾਰ ਰੋਜ਼ ਰੋਜ਼ ਵੀ ਨਹੀਂ ਮੰਗ ਮੰਗਾਈਆ ਜਾਂ ਚੰਗਾ ਲੱਗਦਾ। ਤਾਂ ਕਰਕੇ ਸੋਚਦੇ ਹਾਂ ਵੀ ਚਲੋ ਆਪਣੀ ਉਹ ਚੇਂਜ ਕਰ ਲਈਏ ਗੱਡੀ।
ਹੁਣ ਬਹੁਤ ਸਾਰਤਾ ਵਿਚਾਰੀ ਨੇ, ਕਦੇ ਕਹਿ ਲਓ ਵੀ ਰਸਤੇ 'ਚ ਕਦੇ ਧੋਖਾ ਨਹੀਂ ਦਿੱਤਾ। ਹੁਣ ਚਲੋ ਕੰਮ ਕੁੰਮ ਮਾੜਾ ਮੋਟਾ ਮੰਗਣ ਲੱਗ ਗਈ, ਪਰ ਵੈਸੇ ਨਹੀਂ ਕਦੇ ਧੋਖਾ ਦਿੱਤਾ ਗੱਡੀ ਨੇ, ਬਹੁਤ ਸਾਥ ਦਿੱਤਾ ਇਹਨੇ ਵਿਚਾਰੀ ਨੇ। ਤੇ ਤਾਂ ਕਰਕੇ ਹੁਣ ਅੱਜ ਚੱਲੇ ਆ ਜੀ ਨਵਾਂ ਸ਼ਹਿਰ। ਅੱਜ ਸਾਡੇ ਨਾਲ ਡੈਡੀ ਨੇ ਵੀ ਹੋਣਾ ਜੀ, ਮਾਲਾ ਵਾਲਿਆਂ ਨੇ, ਉਹ ਹਰਿਮੰਦਰ ਸਾਹਿਬ ਗਏ ਹੋਏ ਆ, ਉਹਨਾਂ ਨੇ ਉੱਧਰੋਂ ਹੀ ਨਵੇਂ ਸ਼ਹਿਰ ਰੁਕ ਜਾਣਾ, ਉਹ ਆਉਂਦੇ ਆ ਉੱਧਰੋਂ ਆਉਣ ਲੱਗੇ ਹੋਏ ਆ। ਤੇ ਅਸੀਂ ਜਾਣਾ ਜੀ ਇੱਧਰੋਂ, ਮੈਂ ਜਾਣਾ ਤੇ ਆਪਣੇ ਪ੍ਰਾਹੁਣਾ ਸਾਹਿਬ ਹੋ ਗਏ ਪਨਿਆਲੀ ਵਾਲੇ, ਉਹਨਾਂ ਨੇ ਜਾਣਾ, ਤੇ ਇੱਕ ਅਮਨ ਆ ਮੁੰਡਾ ਮਿੱਤਰ ਮੇਰਾ, ਹੈ ਨਾ। ਅਸੀਂ ਤਿੰਨ ਜਣਿਆਂ ਨੇ ਇੱਧਰੋਂ ਜਾਣਾ ਏ ਤੇ ਆਪਣਾ ਡੈਡੀ ਨੇ ਉੱਧਰੋਂ ਹੀ ਰਲ ਜਾਣਾ, ਏਜੰਸੀ 'ਚ ਪਹੁੰਚ ਜਾਣਾ ਉਹਨਾਂ ਨੇ। ਉਹਨਾਂ ਨੇ ਤਾਂ ਸਾਡੇ ਨਾਲੋਂ ਪਹਿਲਾਂ ਪਹੁੰਚ ਜਾਣਾ, ਉਹ ਤੁਰੇ ਹੋਏ ਆ, ਨੇੜੇ ਹੀ ਆ ਨਵੇਂ ਸ਼ਹਿਰ ਦੇ, ਤੇ ਅਸੀਂ ਹੁਣ ਇੱਥੋਂ ਤੁਰਨ ਲੱਗੇ ਆ। ਤੇ ਬਣੇ ਰਹੋ ਜੀ ਬਲੌਗ ਦੇ ਨਾਲ, ਫਿਰ ਤੁਹਾਨੂੰ ਦਿਖਾਉਂਦੇ ਆ। ਅੱਜ ਤਾਂ ਮੈਨੂੰ ਲੱਗਦਾ ਫਾਈਨਲ ਹੋ ਹੀ ਜਾਣਾ ਕੰਮ, ਕਿਉਂਕਿ ਅੱਜ ਡੈਡੀ ਨਾਲ ਹੈ, ਹਨਾ। ਤੇ ਦੇਖਦੇ ਆ ਜੀ ਫਿਰ ਹੁਣ ਜਾ ਕੇ ਅੱਜ ਦੋ ਤਿੰਨ ਏਜੰਸੀਆਂ ਜਾਣਾ, ਦੇਖਦੇ ਆ ਹੁਣ ਕਿਹੜੀ 'ਚ ਜਾ ਕੇ ਡੀਲ ਹੁੰਦੀ ਆ ਡਨ, ਹਨਾ। ਤੇ ਮਿਲਦੇ ਆ ਤੁਹਾਨੂੰ ਨਵੇਂ ਸ਼ਹਿਰ ਏਜੰਸੀ ਵਿੱਚ ਜਾ ਕੇ। ਲਓ ਜੀ, ਪਹੁੰਚ ਗਏ ਨਵਾਂ ਸ਼ਹਿਰ ਮਾਰੂਤੀ ਸੁਜ਼ੂਕੀ ਵਾਲਿਆਂ ਦੇ ਵਿਕਟੋਰਿਸ। ਆਹ ਹੈ ਵਿਕਟੋਰਿਸ, ਤੇ ਇਹਦੇ ਉੱਪਰ ਇੱਧਰ ਆ ਗਈ ਬਰੀਜ਼ਾ। ਇੱਧਰ ਮਿਲੋ ਜੀ ਅਮਨ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੈਂ, ਬੰਦੇ ਅਸੀਂ ਅੱਜ ਭਾਈ ਫੇਰ ਕਰ ਲਏ ਇਕੱਠੇ, ਤੇ ਦੇਖਦੇ ਆ ਹੁਣ ਕਿਹੜੀ ਪਸੰਦ ਆਉਂਦੀ ਆ।
ਤੁਹਾਨੂੰ ਬੇਸ ਮਾਡਲ ਤੋਂ ਦੱਸ ਦਿੰਦਾ ਜਿਹੜਾ ਇਹ ਆਹ ਹੈਗਾ ਆਪਣਾ ਸਟਾਰਟਿੰਗ ਮਾਡਲ ਆ ਜਾਂਦਾ LXi, base ਮਾਡਲ ਆ ਜਾਂਦਾ ਇਹ, ਠੀਕ ਹੈ।
ਹਾਂ, ਠੀਕ ਹੈ, ਠੀਕ ਹੈ।
ਤੇ ਉਧਰਲੀ ਸਾਈਡ ਆ ਜਾਂਦੀ
ਉਧਰਲੀ ਸਾਈਡ ਤੇ ਉਹ ਤੋਂ ਅੰਦਰ ਫੀਚਰ ਦਿਖਾ ਦਿੰਦੇ ਹੈ ਨਾ।
ਹੂੰ।
ਵੈਸੇ ਫਿਲਹਾਲ ਇਹਦੇ 'ਚ ਤਾਂ ਇੰਨਾ ਕੋਈ ਫੀਚਰ ਖਾਸ ਹੁੰਦਾ ਨਹੀਂ। ਫਰੰਟ ਦੀ ਆਪਾਂ ਜੇ ਗੱਲ ਕਰਦੇ ਹਾਂ, ਇਹਦੇ 'ਚ ਪ੍ਰੋਜੈਕਟਰ ਲਾਈਟਾਂ ਮਿਲ ਜਾਣੀਆਂ, ਹੈਲੋਜਨ ਲਾਈਟ ਮਿਲਣੀ ਤੁਹਾਨੂੰ, ਇਹ ਯੈਲੋ ਕਲਰ ਦੀ ਲਾਈਟ ਆਣੀ, ਠੀਕ ਹੈ ਜੀ।
ਅੱਛਾ ਜੀ, ਇਹ ਹੈ ਕਿਹੜੀ, ਵਿਕਟੋਰਿਸ ਆ?
ਨਹੀਂ, ਬਰੇਜ਼ਾ ਜੀ, ਬਰੇਜ਼ਾ ਦਾ LXi base model start ਹੈ ਜੀ।
ਅੱਛਾ, ਬਰੀਜ਼ਾ। ਠੀਕ ਆ, ਠੀਕ ਆ, ਠੀਕ ਆ।
ਇਹਦੇ 'ਚ ਤੁਹਾਨੂੰ ਸੈਂਟਰ ਲੌਕਿੰਗ ਆ ਜਾਣੀ ਆ, ਪਾਵਰ ਵਿੰਡੋ ਮਿਲ ਜਾਣੀ ਆ, ਸਾਈਡ ਵਾਲੇ ਮਿਰਰ ਜਿਹੜੇ ਇਲੈਕਟ੍ਰੀਕਲ ਤੁਸੀਂ ਐਡਜਸਟ ਕਰ ਸਕਦੇ ਆ, ਠੀਕ ਹੈ, ਲੈਫਟ ਰਾਈਟ ਵਾਲੇ ਦੋਨੋਂ, ਠੀਕ ਹੈ ਜੀ।
ਹੂੰ ਹੂੰ।
ਉਸ ਤੋਂ ਬਾਅਦ ਇਹਦਾ ਸਟੀਅਰਿੰਗ ਹੈਗਾ ਆ, ਇਹਨੂੰ ਤੁਸੀਂ ਟਿਲਟ ਕਰ ਸਕਦੇ, ਜਿੱਦਾਂ ਕਿ ਅੱਗੇ ਪਿੱਛੇ ਕਰ ਸਕਦੇ, ਉੱਪਰ ਥੱਲੇ ਕਰ ਸਕਦੇ ਆ, ਅੱਗੇ ਪਿੱਛੇ ਨਹੀਂ ਹੋਣਾ ਇਹ ਇਹਦਾ, ਠੀਕ ਹੈ ਜੀ।
ਉੱਪਰ ਹੇਠ, ਠੀਕ ਆ, ਠੀਕ ਆ, ਠੀਕ ਆ।
ਇਹਦੇ 'ਚ ਮਿਊਜ਼ਿਕ ਪਲੇਅਰ ਨਹੀਂ ਆਉਣਾ, ਅਤੇ ਜਿਹੜਾ ਇਹਦੇ 'ਚ ਏਸੀ ਹੀਟਰ ਦਾ ਪੈਨਲ ਆਉਣਾ ਤੁਹਾਨੂੰ ਉਹ ਮੈਨੂਅਲ ਮਿਲੂਗਾ।
ਹੂੰ ਹੂੰ ਹੂੰ।
ਇਹ 6 ਏਅਰ ਬੈਗ ਮਿਲ ਜਾਣੇ ਆ, ਠੀਕ ਹੈ ਜੀ।
ਠੀਕ ਆ ਜੀ।
ABS, CBD brake system ਵਗੈਰਾ ਆ ਜਾਣਾ। ਪਿਛਲੀਆਂ ਸੀਟਾਂ ਆ ਜਿਹੜੀਆਂ 60-40% ਫੋਲਡੇਬਲ ਆ ਜਾਣੀਆਂ, ਆਰਮ ਰੈਸਟ ਮਿਲ ਜਾਣੀ ਅਤੇ ਕੱਪ ਹੋਲਡਰ ਆ ਜਾਣਾ, ਅਤੇ ਏਸੀ ਹੀਟਰ ਦਾ ਬੈਂਡ ਵੀ ਮਿਲ ਜਾਣਾ ਤੁਹਾਨੂੰ ਇਹਦੇ 'ਚ, ਠੀਕ ਹੈ ਜੀ।
ਅੱਛਾ। ਠੀਕ ਆ।
ਪਿੱਛੇ ਵਾਲੀ ਸੀਟ ਹੈ, ਇਹਦੇ ਵਿੱਚ ਆਰਮ ਰੈਸਟ ਵੀ ਆ ਜਾਂਦਾ ਹੈਗਾ ਇੱਥੇ, ਅਤੇ 60-40% ਫੋਲਡ ਵੀ ਕਰ ਸਕਦੇ।
ਫੋਲਡ ਵੀ ਹੋ ਜਾਂਦੀ ਹੈ। ਠੀਕ ਆ, ਠੀਕ ਆ।
ਮਿਲੋ ਜੀ ਇੱਧਰ ਡੈਡੀ ਨੂੰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਦੇਖਦੇ ਹਾਂ ਜੀ, ਗੱਡੀ ਲੱਗੇ ਆ ਮੁੰਡੇ ਵਾਸਤੇ ਪਸੰਦ ਕਰਨ ਵੀ ਕਿਹੋ ਜਿਹੀ ਹੈ, ਸਾਰਾ ਕੁਛ ਹੁਣ ਦੇਖ ਪਰਖ ਕੇ ਕਰਾਂਗੇ। ਮੈਂ ਤਾਂ ਪਹਿਲਾਂ ਹੀ ਮਨ ਬਣਾਇਆ ਵਾ ਸੀਗਾ ਵੈਗਨਾਰ ਵਾਲਾ, ਇਹ ਤਾਂ ਮੈਨੂੰ ਬਹੁਤ ਜ਼ੋਰ ਲਾਉਂਦੇ ਰਹੇ ਵੀ ਇੱਧਰ ਨੂੰ ਚੱਲ ਡੈਡੀ, ਐਂ ਕਰ ਐਂ ਕਰ ਐਂ ਕਰ। ਮੈਂ ਪਹਿਲਾਂ ਹੀ ਮਨ ਬਣਾਇਆ ਵਾ ਤਾਂ ਸਾਲ ਡੇਢ ਸਾਲ ਦਾ। ਇਹਨੇ ਹੁਣ ਮਨ ਬਣਾਇਆ, ਹੁਣ ਇਹਦਾ ਮਨ ਦੇਖਦੇ ਖੜਾਉਣਾ ਕਿਹੜੀ ਗੱਡੀ 'ਤੇ ਖੜਦਾ।
ਹਾਂਜੀ ਹਾਂ।
ਦੋ ਤਿੰਨ ਪ੍ਰਕਾਰ ਦਾ ਮਨ ਲੱਗਦਾ, ਮੈਂ ਦੇਖਦਾ ਇਹਦੀ ਸ਼ਕਲ ਨੂੰ ਹੌਲੀ ਹੌਲੀ, ਹਨਾ। ਹਾਂ, ਮੈਨੂੰ ਦੇਖ ਰਿਹਾ ਕੁਛ, ਕਦੇ ਉੱਧਰ ਨੂੰ ਝਾਕਦਾ, ਕਦੇ ਉੱਧਰ ਨੂੰ ਝਾਕਦਾ। ਹੈਂ, ਇਹ ਝਾਕਣੀ ਨਹੀਂ ਬੰਦ ਕਰਨੀ ਪੈਣੀ ਥੋੜ੍ਹੀ ਦੇਰ, ਥੋੜ੍ਹੇ ਟਾਈਮ ਦੇ ਵਿੱਚ ਕਰ ਦੇਣੀ ਵੈਸੇ ਅਸੀਂ ਗੱਲਬਾਤ ਕਰਕੇ ਵੀ ਕਿਹਦੇ 'ਚ ਕਿਆ ਫਿਟਿੰਗ ਲੱਗਦੀ ਹੈ।
ਹਾਂਜੀ ਹਾਂ।
ਤੇ ਨਾਲ ਮੁੰਡੇ ਆਏ ਹੋਏ ਆ ਇੱਧਰ, ਹੋਰ ਵੀ ਭਾਈ ਇਹ ਵੀ ਦੇਣਗੇ ਸਲਾਹ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂ।
ਹਾਂ, ਵੀ ਦੇਖਦੇ ਆ ਇਹ ਵੀ ਹੈ ਹੈਂ।
ਤੁਸੀਂ ਗੱਡੀ ਲੈ ਲਈ ਬਸ। ਤੁਸੀਂ ਗੱਡੀ ਨੇ ਲਈ ਵੀ ਨਾ, ਉਦਾਂ ਗੱਡੀ ਲੈਣੀ। ਇਹ ਤੁਹਾਡੀ ਗੱਡੀ ਨੇ ਕੰਮ ਬਸ।
ਹਾਂ,
ਲੈ।
ਉਦਣੇ ਗੱਲ ਹੋ ਗਈ ਦੀ ਇਹ ਗੱਲ, ਉਦਣੇ ਹੋ ਗਈ ਦੀ ਇਹ।
ਹਾਂ।
ਮਾਂ ਵੀ ਹੁਣ ਤੂੰ ਵੀ ਦੇਖ ਲੈ, ਚੱਲ ਕਰੀਏ ਕੰਮ ਜਾਂ ਨਬੇੜੀਏ ਨਾਲ। ਬਸ ਮਨ ਜਾ ਬਣ ਗਿਆ ਇਹਦਾ ਜਦੇ।
ਹਾਂ।
ਚੱਲ ਠੀਕ ਹੈ, ਬਣਨਾ ਚਾਹੀਦਾ ਮਨ ਤਾਂ।
ਬਿਲਕੁਲ ਬਿਲਕੁਲ ਜੀ, ਚਲੋ।
ਅੱਛਾ, ਇਹ ਪੁਸ਼ ਬਟਨ ਨਹੀਂ ਹੈਗੀ ਇਹ ਹੈ?
ਨਹੀਂ ਸਰ, ਇਹ ਪੁਸ਼ ਬਟਨ ਨਹੀਂ ਆਣੀ ਇਹ। ਇਹ ਤੁਹਾਨੂੰ ਚਾਬੀ ਨਾਲ ਸਟਾਰਟ ਹੋਣੀ।
ਠੀਕ ਹੈ।
ਜਿਹੜਾ ਇਹਦੇ ਦੋ ਮਾਡਲ ਆਉਂਦੇ, ਜਿੱਦਾਂ ਕਿ ਇੱਕ ਇਹ LX, ਇੱਕ VXI। ਇਹ ਦੋਨੋਂ ਤੁਹਾਨੂੰ ਚਾਬੀ ਨਾਲ ਸਟਾਰਟ ਹੋਣੇ ਤੇ ਦੋਨੋਂ ਚਾਬੀਆਂ ਤੁਹਾਨੂੰ ਰਿਮੋਟ ਵਾਲੀਆਂ ਮਿਲ ਜਾਣੀਆਂ ਸਰ ਇਹਦੇ ਵਿੱਚ।
ਹਾਂ, ਓਕੇ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਤੇ ਇਹਦੇ 'ਚ ਸੈਂਟਰ ਲੌਕਿੰਗ, ਪਾਵਰ ਵਿੰਡੋ ਆ ਜਾਣੇ, ਸਾਈਡ ਵਾਲੇ ਮਿਰਰ, ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਭਾਜੀ ਨੂੰ, ਜਿੱਦਾਂ ਕਿ ਇਲੈਕਟ੍ਰੀਕਲ ਤੁਸੀਂ ਐਡਜਸਟ ਕਰ ਸਕਦੇ ਆ। AC heater ਦਾ ਪੈਨਲ ਇਹਦੇ ਵਿੱਚ ਮੈਨੂਅਲ ਆ ਜਾਂਦਾ ਹੈਗਾ ਇਹ ਵਾਲਾ।
ਹੂੰ ਹੂੰ
ਠੀਕ ਹੈ ਜੀ। 6 ਏਅਰ ਬੈਗ ਆ ਜਾਣੇ ਆ।
ਓਕੇ।
ਠੀਕ ਹੈ ਜੀ। ਤੇ ਉਸ ਦੇ ਲਈ ਤੁਹਾਨੂੰ ਇਹ ਉਸਲੀ ਸੀਟ ਦੇ ਲਈ AC heater ਦਾ ਬੈਂਡ ਤੇ ਚਾਰਜਿੰਗ ਪੁਆਇੰਟ ਵਗੈਰਾ ਤੁਸੀਂ ਲਗਵਾ ਸਕਦੇ ਹੋ।
ਅੱਛਾ, ਹੈਗਾ ਹੈ ਹੈ ਹੈ।
ਇਹਦੇ ਵਿੱਚ AC heater ਦਾ ਬੈਂਡ ਜ਼ਰੂਰ ਮਿਲ ਜਾਣਾ, ਚਾਰਜਿੰਗ।
ਤੇ ਗੱਡੀ ਬਾਈ ਉੱਦਾਂ ਲੁੱਕ ਵਾਈਜ਼ ਬਰੀਜ਼ਾ ਵੀ ਵਧੀਆ ਵੈਸੇ, ਹਨਾ। ਤੇ ਇੱਧਰ ਪ੍ਰਾਹੁਣਾ ਸਾਹਿਬ ਵੀ ਆਏ ਵੇ ਆ, ਪ੍ਰਾਹੁਣਾ ਸਾਹਿਬ ਦੇਖਦੇ ਆ ਹੁਣ ਕਿਆ ਕਹਿੰਦੇ ਆ। ਹਾਂਜੀ ਪ੍ਰਾਹੁਣਾ ਸਾਹਿਬ,
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਮਨ ਕਿਆ ਕਹਿੰਦਾ ਹੁਣ ਐਂ ਵੀ ਦੱਸ ਦਿਓ।
ਪਹਿਲਾਂ ਦੇਖਦੇ ਹਾਂ ਹੁਣ ਜਿਹੜੀ ਕੋਈ ਪਸੰਦ ਆਊ ਦੇਖਦੇ ਹਾਂ, ਮੈਂ ਦੇਖ ਤਾਂ ਲਈ ਸਾਰੀ ਚੈੱਕ ਕਰਕੇ।
ਯਾਰ ਮੰਡੀ 'ਚ ਕਹਿੰਦੇ ਨਹੀਂ ਹੁੰਦੇ ਹੈ ਭਾਜੀ,
ਹੁਣ ਦੇਖ ਕੇ ਪਤਾ ਲੱਗੂ ਕਿਹੜੀ ਮਨ ਨੂੰ ਚਾਹ ਰਹੀ। ਹੁਣ ਇੱਕ ਵਾਰ ਥੋੜ੍ਹਾ ਬੈਗ ਲੈ ਲਵਾਂਗੇ।
ਇਹ ਤਾਂ ਮੰਡੀ ਵਾਲਾ ਕੰਮ ਹੈ।
ਹਾਂ
ਪਹਿਲਾਂ ਹੁਣ ਪੰਜ ਚਾਰ ਦੇਖਦੇ ਹਾਂ ਸਾਰੀਆਂ ਏਜੰਸੀਆਂ ਵਿੱਚ ਕਿਹੜੀ ਚੰਗੀ ਲੱਗਦੀ।
ਇਹ ਤਾਂ ਹੈ, ਹਾਂ।
ਫਿਰ ਉਹ ਲੈ ਕੇ ਫਾਇਦਾ ਨਾ, ਏਦਾਂ ਥੋੜ੍ਹਾ ਵੀ ਹੁਣ ਇੱਕ ਪਰ ਆਏ ਇੱਕੋ ਲੈ ਕੇ ਤੁਰ ਪਏ।
ਉਹ ਇਹ ਨਾਲੇ ਗੱਲ ਆਏ ਆ ਜੀ, ਇਹ ਕਿਹੜਾ ਰੋਜ਼ ਰੋਜ਼ ਲੈਣੇ ਵਾਲੀ ਚੀਜ਼ ਆ, ਰੋਜ਼ ਰੋਜ਼ ਬਦਲ ਹੋਣੀ ਆ।
ਹੁਣ ਮੰਨ ਲਾ ਏਜੰਸੀਆਂ ਇੱਥੇ ਚਾਰ ਪੰਜ ਹੈ, ਸਾਰੀਆਂ ਹੀ ਦੇਖਦੇ ਹਾਂ, ਜਿਹੜੀ ਫਿਰ ਮਨ ਨੂੰ ਚੰਗੀ ਉਹ ਲੈ ਜਾਵਾਂਗੇ।
ਹਾਂ ਬਿਲਕੁਲ, ਜਿਹੜੀ ਭਾਈ ਠੀਕ ਲੱਗੀ, ਐਵਰੇਜ ਠੀਕ ਆ,
ਹੁਣ ਜੇ ਸਿੱਧੇ ਇੱਥੇ ਆ ਇੱਕੋ ਲੈ ਕੇ ਤੁਰ ਗਏ ਫਿਰ ਕਿਆ ਫਾਇਦਾ?
ਫਿਰ ਕਿਆ ਫਾਇਦਾ। ਬਿਲਕੁਲ ਸਹੀ ਗੱਲ ਆ। ਤੇ ਹੁਣ ਡੈਡੀ ਲੱਗੇ ਹੋਏ ਆ ਦੇਖਣ, ਜਿੱਦਾਂ ਡੈਡੀ ਨੇ ਕਹਿ ਤਾ ਉੱਦਾਂ ਕਰ ਲੈਣਾ।
ਡਿੱਗੀ।
ਡਿੱਗੀ ਤਾਂ ਸੋਹਣੀ।
ਖੁੱਲੀ ਹੈ। ਸਿਕਿਉਰ ਟਾਈਪ ਦੇ ਵਿੱਚ ਆਉਂਦੀ ਡਿੱਗੀ ਹੈ, ਸਪੇਅਰ ਟਾਇਰ ਆ ਜਾਣਾ ਸੇਮ ਸਾਈਜ਼ ਦਾ ਜੀ।
ਬਿਲਕੁਲ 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 ਬਿਲਕੁਲ, ਸਮਝ ਗਿਆ।
ਠੀਕ ਹੈ ਜੀ। ਓਕੇ ਜੀ।
ਜੇ ਮੰਨ ਕੇ ਚੱਲੋ ਅਗਰ ਆਪਣੇ ਕੋਲ ਲਗੇਜ ਜ਼ਿਆਦਾ ਹੈਗਾ, ਤੁਸੀਂ ਕਹਿ ਦਿੰਦੇ ਕਿ ਯਾਰ ਆਪਾਂ ਤਿੰਨ ਜਣੇ ਆ, ਤੁਸੀਂ ਆਪਣੀ ਜਿਹੜੀ ਆ ਸੀਟ ਹੈ ਮੂਹਰੇ ਵਾਲੀ ਫੋਲਡ ਕਰਕੇ ਆਪਣਾ ਲਗੇਜ ਵਗੈਰਾ ਵੱਧ ਰੱਖ ਸਕਦੇ ਹੋ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਇਹ ਸੀਟਾਂ ਦਾ ਇਹੀ ਬੈਨੀਫਿਟ ਹੈਗਾ 60-40%। ਜੇ ਚਾਰ ਜਣੇ ਹੈਗੇ, ਇੱਧਰਲੇ ਪਾਸੇ ਦੋ ਜਣੇ ਬਹਿ ਜਾਣੇ, ਤੁਸੀਂ 40% ਵਾਲੀ ਸੀਟ ਫੋਲਡ ਕਰ ਸਕਦੇ ਹੋ।
ਇਹਨੂੰ ਵੀ ਕਰ ਸਕਦੇ ਹਾਂ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਇਹਦੇ ਵਿੱਚ ਤੁਹਾਨੂੰ ਚਾਰ ਪਾਰਕਿੰਗ ਸੈਂਸਰ ਵੀ ਮਿਲ ਜਾਣੇ ਆ, ABS, ABD, brake system ਵਗੈਰਾ ਸਾਰਾ ਕੁਝ ਤੁਹਾਨੂੰ ਮਿਲ ਜਾਣਾ।
ਠੀਕ ਹੈ।
ਇਹ ਸਟਾਰਟਿੰਗ ਮਾਡਲ ਆ ਇਹਦਾ ਆਪਣਾ ਬੇਸਿਕ, ਠੀਕ ਹੈ ਜੀ।
ਇਹਦੀ ਵੈਸੇ ਕਿਆ ਪ੍ਰਾਈਸ ਪ੍ਰੂਸ ਤੇ ਕਿਆ?
ਇਹ ਭਾਜੀ ਆਪਾਂ ਨੂੰ ਵੈਸੇ ਔਨ ਰੋਡ ਜਿਹੜੀ ਹੈਗੀ ਆਪਾਂ ਨੂੰ ਪਏਗੀ 9.5 ਲੱਖ ਤੱਕ
9.5 ਲੱਖ ਦੀ ਔਨ ਰੋਡ ਜਿਹੜਾ ਬੇਸ ਮਾਡਲ ਹੈ ਨਾ।
ਔਨ ਰੋਡ। ਜੀ ਸਰ।
ਠੀਕ ਹੈ।
9.5।
ਹੁਣ ਆਪਾਂ ਗੱਲ ਕਰਦੇ ਹਾਂ ਅਗਲੇ ਵੇਰੀਐਂਟ ਦੀ, VXI।
ਇਹਦੇ ਨਾਲ ਤੇ ਕਿਆ ਅਲੱਗ ਆ, ਉਹ ਦੱਸਣਾ ਤੁਸੀਂ ਹੁਣ।
ਹਾਂਜੀ, ਇਹ 'ਚ ਤੁਸੀਂ ਜਦੋਂ ਅੰਦਰ ਬੈਠੇ ਹੋ ਤੁਹਾਨੂੰ ਆਪੇ ਪਤਾ ਲੱਗ ਜਾਣਾ।
ਦੇਖਦੇ ਆ ਜੀ ਹੁਣ ਇਹ ਉਹ ਤੋਂ ਉੱਪਰ ਵਾਲਾ ਮਾਡਲ ਹੈ।
ਠੀਕ ਹੈ,
ਇਹ ਵੇਰੀਐਂਟ ਜਿਹੜਾ ਆਉਂਦਾ ਹੈਗਾ, ਇਹ ਆਪਣਾ ਬੇਸਿਕ ਵੇਰੀਐਂਟ ਆ ਜਾਂਦਾ ਜੀ।
ਚਲ ਸਟਾਰਟ ਤਾਂ ਰਹਿਣ ਦਿਓ ਜੀ।
ਜਿਹੜਾ ਇਹ ਵੇਰੀਐਂਟ ਹੈਗਾ, ਜ਼ਿਆਦਾਤਰ ਇਹ ਵੇਰੀਐਂਟ ਵਿਕਦਾ ਆਪਣਾ।
ਜੀ
LXI ਤਾਂ ਵਿਕਦਾ ਸਰ, ਜਿੱਦਾਂ ਕਿ ਮੰਨ ਕੇ ਚੱਲੋ ਤੁਸੀਂ ਕਿਸੇ ਨੇ ਬਾਹਰੋਂ ਗੱਡੀ ਰੈਡੀ ਕਰਵਾਉਣੀ ਹੈ ਕਸਟਮਰ ਨੇ, ਕੋਈ ਆਪਣੀ ਐਕਸੈਸਰੀ ਵਗੈਰਾ ਲਵਾਉਣੀ ਹੈਗੀ ਆ।
ਹਾਂ, ਮੰਨ ਗਿਆ ਮੰਨ ਗਿਆ ਮੰਨ ਗਿਆ ਮੰਨ ਗਿਆ।
ਸਾਡੇ ਕੋਲ ਵੀ ਵੈਸੇ ਤਕਰੀਬਨ ਸਾਰੀ ਗੱਡੀ ਟੋਟਲੀ ਰੈਡੀ ਹੋ ਜਾਂਦੀ ਆ।
Okay done.
ਠੀਕ ਹੈ, A to Z ਤੱਕ ਸਾਡੇ ਕੋਲ ਵੀ ਸਾਰਾ ਸਮਾਨ ਹੁੰਦਾ ਆ। ਠੀਕ ਹੈ ਜੀ।
Okay okay okay,
ਤੇ ਕਈ ਕਸਟਮਰਸ ਇੱਦਾਂ ਹੁੰਦੀ ਹੈ, ਕਿਸੇ ਨੇ ਕਈਆਂ ਦੀ ਡਿਮਾਂਡ ਹੁੰਦੀ ਕਿ ਅਲੋਏ ਵਗੈਰਾ ਬਾਹਰੋਂ ਪਾਉਣੇ ਜਾਂ ਕੁਛ ਵੀ ਕਰਨਾ ਹੈਗਾ ਨਾ।
ਮੰਨ ਗਿਆ ਤੁਹਾਡੀ ਗੱਲ, ਮੰਨ ਗਿਆ। ਹਾਂ
ਇਹ ਜਿਹੜਾ ਵੇਰੀਐਂਟ ਹੈਗਾ, ਇੱਕ ਆਪਣਾ ਬੇਸਿਕ ਵੇਰੀਐਂਟ ਆ ਜਾਂਦਾ। ਇਹਦੇ ਵਿੱਚ ਆਪਾਂ ਨੂੰ ਸਾਰਾ ਕੁਝ ਮਿਲ ਜਾਣਾ। ਸਟੀਅਰਿੰਗ 'ਚ ਕਨੈਕਟੀਵਿਟੀ ਆ ਜਾਂਦੀ ਆ।
ਹਾਂ, ਬਿਲਕੁਲ ਬਿਲਕੁਲ ਸਿੰਪਲ ਸੀਗਾ।
ਉਹਦਾ ਸਟੀਅਰਿੰਗ ਦੇਖਿਆ ਤੁਸੀਂ, ਟੋਟਲੀ ਸਿੰਪਲ ਸੀ।
ਹਾਂ ਠੀਕ ਹੈ,
ਇਹਦੇ 'ਚ ਕਨੈਕਟੀਵਿਟੀ ਆ ਜਾਂਦੀ ਆ। ਮੋਡ ਆ ਜਾਂਦਾ ਹੈਗਾ FM, AFM, Bluetooth. ਠੀਕ ਹੈ ਜੀ।
done ਹੋ ਗਿਆ। ਹਾਂ ਹੂੰ
ਮਿਊਜ਼ਿਕ ਅੱਗੇ ਪਿੱਛੇ ਕਰ ਸਕਦੇ ਆ, ਮਿਊਟ ਦਾ ਬਟਨ ਆ ਜਾਂਦਾ, ਕਾਲਿੰਗ ਦਾ ਬਟਨ ਆ ਜਾਣਾ ਇੱਥੇ ਸਰ।
ਹੂੰ ਬਿਲਕੁਲ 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 ਬਿਲਕੁਲ।
ਠੀਕ ਹੈ ਜੀ।
ਹੂੰ
ਆਪਣਾ ਫੋਨ ਕਨੈਕਟ ਹੈਗਾ ਮਿਊਜ਼ਿਕ ਪਲੇਅਰ ਦੇ ਨਾਲ, ਤਾਂ ਤੁਸੀਂ ਫੋਨ ਵੱਲ ਜਾਣਾ ਹੀ ਨਹੀਂ। ਤੁਹਾਡੀ ਸਕਰੀਨ 'ਤੇ ਤੁਹਾਨੂੰ ਨੰਬਰ ਸ਼ੋਅ ਹੋਏਗਾ, ਨਾਮ ਸ਼ੋਅ ਹੋਏਗਾ, ਜਿਹਦਾ ਵੀ ਕਾਲ ਆਏਗਾ ਜਾਂ ਮੈਸੇਜ ਵਗੈਰਾ, ਤੁਸੀਂ ਇੱਥੋਂ ਹੀ ਆਪਣਾ ਫੋਨ ਰੱਖ ਚੱਕ ਸਕਦੇ ਹੋ।
ਹੂੰ ਜੀ ਬਿਲਕੁਲ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਵੀ ਚੀਜ਼ ਉੱਧਰ ਸੇਮ ਸੀ, ਬਟ ਇੱਕ ਆਹ ਬਟਨ ਇਹਦੇ ਵਿੱਚ ਐਡਜਸਟ ਹੋਇਆ ਅਲੱਗ ਤੋਂ, ਇਲੈਕਟ੍ਰੀਕਲ ਬਟਨ ਆ ਜਾਂਦਾ।
ਬਾਕੀ ਦਾ ਸਾਰਾ ਕੁਝ ਸੇਮ ਹੈ ਨਾ? ਹਾਂ ਹਾਂਜੀ।
ਇਹਦੇ ਵਿੱਚ ਕੀ ਹੋਣਾ, ਤੁਹਾਡੀ ਜਿਹੜੀ ਸ਼ੀਸ਼ੇ ਆ ਇਲੈਕਟ੍ਰੀਕਲ ਫੋਲਡੇਬਲ ਆਣੇ ਆ, ਉਹਦੇ 'ਚ ਫੋਲਡ ਨਹੀਂ ਹੋਣੇ।
ਓਕੇ, ਇਹਨੂੰ ਕਰੇ ਤਾਂ ਉਹ ਬਾਹਰ ਵਾਲਾ ਆਪਣੇ ਆਪ।
ਹਾਂ, ਚਾਬੀ ਲਾਓ ਮਾੜੀ ਇੱਕ ਵਾਰੀ,
ਹਾਂ, ਬੰਦ ਹੋ ਜਾਣੇ ਜੀ।
ਠੀਕ ਹੈ,
ਹਾਂਜੀ ਹਾਂਜੀ।
ਚਾਬੀ ਲਾਇਓ ਇੱਕ ਮਿੰਟ ਮਾੜੀ ਜੀ।
ਮੈਂ ਸਮਝ ਗਿਆ ਤੁਹਾਡੀ, ਸਮਝ ਗਿਆ, ਸਮਝ ਗਿਆ। ਹੂੰ
ਠੀਕ, ਹਾਂ, ਇਹਦੇ 'ਚ ਆਹ ਸ਼ੀਸ਼ੇ ਇੱਦਾਂ ਫੋਲਡ ਕਰ ਸਕਦੇ ਹੋ ਤੁਸੀਂ।
ਹਾਂ,
ਫੋਲਡ ਹੋ ਗਈ।
ਠੀਕ ਹੈ ਜੀ।
ਫੰਕਸ਼ਨ ਹੋ ਗਿਆ, ਸਮਝ ਲਾ ਫੰਕਸ਼ਨ ਆ ਗਿਆ।
ਜੀ, ਇਹਦੇ 'ਚ ਇਹ ਬਟਨ ਮਿਲ ਜਾਣਾ ਤੁਹਾਨੂੰ ਇੱਕ ਐਕਸਟਰਾ, ਇਹ ਚੀਜ਼ ਆ ਜਾਣੀ ਆ।
ਠੀਕ ਹੈ ਠੀਕ ਹੈ ਠੀਕ।
ਮਿਊਜ਼ਿਕ ਪਲੇਅਰ ਆ ਜਾਣਾ। ਇਹਦਾ ਏਸੀ ਹੀਟਰ ਦਾ ਪੈਨਲ ਦੇਖੋ ਸਰ, ਉਹਦਾ ਏਸੀ ਹੀਟਰ ਦਾ ਪੈਨਲ ਮੈਨੂਅਲ ਸੀ, ਇਹ ਤੁਹਾਨੂੰ ਡਿਜੀਟਲ ਮਿਲ ਜਾਣਾ, ਇਹ ਆਟੋ ਆ ਜਾਂਦਾ ਹੈਗਾ।
ਹਾਂ, ਉਹਦਾ ਫਰਕ ਤਾਂ ਹਾਂ ਬਿਲਕੁਲ। ਮੈਂ ਮੰਨ ਗਿਆ। Done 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 done.
ਠੀਕ ਹੈ ਜੀ। Okay ਜੀ। ਔਰ ਇਸ ਦੇ ਵਿੱਚ ਹੋਰ ਤੁਹਾਨੂੰ ਮੈਂ ਦੱਸਦਾ, ਹੁਣ ਪਿਛਲੇ ਪਾਸੇ ਸੀਟ ਦੀ ਗੱਲ ਕਰਦੇ ਹਾਂ ਆਪਾਂ।
ਇਹਦੇ ਪਿਛਲੇ ਸੀਟ ਦੀ। ਹਾਂ, ਆਹ ਫੜ ਜਾ।
ਇਹਦੇ ਵਿੱਚ ਡਰਾਈਵਰ ਵਾਲੀ ਸੀਟ ਆਪਣੀ ਜਿਹੜੀ ਉਹ ਵੀ ਤੁਹਾਨੂੰ ਦਿੱਤੀ ਨਹੀਂ, ਉਹ ਵੀ ਐਡਜਸਟ।
ਲਓ ਜੀ, ਹੁਣ ਦੇਖਦੇ ਹਾਂ ਵਿਕਟੋਰਿਸ। ਇਹ ਵਾਲੀ ਗੱਡੀ ਡੈਡੀ ਨੂੰ ਵੀ ਬਹੁਤ ਜ਼ੋਰ ਲਾਇਆ ਮੈਂ ਉਦੋਂ, ਜਿੱਧਰ ਵੈਗਨਰ ਲੈਣ ਆਏ ਤੇ ਮੈਂ ਚਾਚਾ ਜੀ ਨੂੰ ਫੋਨ ਲਾ ਕੇ ਖੜ ਗਿਆ, ਮਹਾਂ ਚਾਚਾ ਜੀ ਯਾਰ ਗੱਡੀ ਉਹ ਬਹੁਤ ਟੌਪ ਦੀ ਹੈ ਜੀ।
ਆਹ ਲੈਣਾ। ਅੱਛਾ, ਨਹੀਂ, ਆਹ ਗੱਡੀ ਅਸਲ ਲੈ ਕੇ ਫਾਇਦਾ ਤਾ, ਆਹ ਲੈ ਕੇ ਫਾਇਦਾ ਤਾ।
ਹਾਂ, ਹੈ ਤਾਂ ਵਧੀਆ ਗੱਡੀ ਆ। ਨਹੀਂ ਚਲੋ ਜੇ ਦੇਖਿਆ ਜਾਵੇ ਨਾ ਜੀ, ਉਹ ਗੱਡੀ ਦੀ ਐਵਰੇਜ ਬਹੁਤ ਆ ਵੈਗਨਰ ਦੀ।
ਫਾਇਦਾ ਇਹ ਗੱਡੀ ਬੜੀਆਂ ਚੱਲ ਫਿਰ ਮੰਨ
ਹਾਂ, ਉਹਦੀ 35 ਦੀ ਐਵਰੇਜ ਕੱਢੀ ਜੀ, ਬਹੁਤ ਐਵਰੇਜ ਆ ਉਹਦੀ।
ਚੱਲ ਵਧੀਆ ਵਧੀਆ।
ਭਾਜੀ ਨੂੰ ਕਿੰਨੇ ਦੀ ਐਵਰੇਜ ਆ?
ਆਇਓ ਭਾਜੀ ਮਾੜਾ ਜਿਹਾ।
ਇਹਦੀ ਐਵਰੇਜ? ਜ਼ਰੂਰ ਜੀ, ਜ਼ਰੂਰ।
ਇਹਦੀ ਐਵਰੇਜ ਕਿੰਨੀ ਹੈ ਜੀ?
ਭਾਜੀ, ਇਹਦੀ ਜਿਹੜੀ ਪੈਟਰੋਲ ਦੀ ਆ ਜਾਂਦੀ, ਜਿੱਦਾਂ ਹੁਣ ਮੈਨੂਅਲ ਆਣੀ ਹੈਗਾ, 21.9 ਦੀ, 6 ਸਮਥਿੰਗ, 21 ਪੁਆਇੰਟ ਸਮਥਿੰਗ ਦੀ ਆ ਜਾਂਦੀ ਹੈ ਜੀ।
ਠੀਕ।
ਠੀਕ ਹੈ ਜੀ। ਜਿਹੜੀ ਆਪਣੀ ਇਹ ਜਿੱਦਾਂ ਕਿ ਹੁਣ ਇਹ ਹੈਗੀ ਆਟੋਮੈਟਿਕ ਦੀ, ਠੀਕ ਹੈ ਜੀ।
ਅੱਛਾ, ਠੀਕ।
ਜੀ, ਇਹਦੇ 'ਚ ਇਹ ਆਉਂਦੀ ਹੈ ਸਟਰੋਂਗ ਹਾਈਬ੍ਰਿਡ ਕਾਰ ਇਹ ਵਾਲੀ। ਠੀਕ ਹੈ ਜੀ। ਇਹਦੇ 'ਚ ਤੁਹਾਨੂੰ ਸਮਾਰਟ ਹਾਈਬ੍ਰਿਡ ਵੀ ਮਿਲ ਜੂਗੀ, ਉਹ ਮੈਨੂਅਲ ਆਉਂਦੀ ਹੈ।
ਓਕੇ।
ਜਿੱਦਾਂ ਕਿ ਹੁਣ ਇਹ ਹੈਗਾ ਬੇਸ ਮਾਡਲ ਤੋਂ ਉੱਪਰਲਾ ਵੇਰੀਐਂਟ, VXI model.
ਠੀਕ ਠੀਕ ਹੈ।
ਜਿਹੜਾ ਇਹ VXI variant ਹੈਗਾ ਆ, ਇਹਦੇ ਵਿੱਚ ਆਪਾਂ ਨੂੰ ਜੋ ਜੋ ਨੀਡਸ ਹੈ ਸਾਰੀਆਂ ਹੈਗੀਆਂ, ਬਟ ਸਾਨੂੰ ਇਹ ਬੇਸ ਮਾਡਲ ਦੇ ਵਿੱਚ ਵੀ ਕਾਫੀ ਫੀਚਰਸ ਆ ਜਾਂਦੇ ਆ।
ਹੂੰ ਹੂੰ
ਜਿੱਦਾਂ ਕਿ ਬੇਸ ਮਾਡਲ ਦੇ ਵਿੱਚ ਵੀ ਤੁਹਾਨੂੰ ਸੇਮ ਐਸੇ ਤਰ੍ਹਾਂ ਦਾ ਮਿਊਜ਼ਿਕ ਪਲੇਅਰ ਮਿਲ ਜਾਣਾ, ਇੰਟੀਰੀਅਰ ਸੇਮ ਹੀ ਹੋਣਾ ਆ ਉਹਦਾ, ਮਿਊਜ਼ਿਕ ਸਾਈਡ ਤੇ ਸਟੀਅਰਿੰਗ ਦੇ ਵਿੱਚ ਕਨੈਕਟੀਵਿਟੀ ਆ ਜਾਣੀ ਹੈ, ਵੋਇਸ ਕੰਟਰੋਲ, ਕਾਲਿੰਗ ਕੰਟਰੋਲ, ਠੀਕ ਹੈ ਜੀ, ਸਾਰਾ ਕੰਟਰੋਲ ਆ ਜਾਣਾ।
ਹੂੰ ਹੂੰ ਹੂੰ।
ਜਿਹੜਾ ਹੁਣ ਇਹ VXI ਹੈ, ਇਹਦੇ 'ਚ ਤੁਹਾਨੂੰ ਆਹ ਕਰੂਜ਼ ਕੰਟਰੋਲ ਮਿਲ ਜਾਣਾ।
ਉਹ ਬਿਲਕੁਲ ਹਾਂ।
ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਇਹਦਾ ਸਾਡਾ ਇੰਟੀਰੀਅਰ ਹੈਗਾ, ਲੈਦਰ ਰੈਪ ਆ ਜਾਂਦਾ ਹੈਗਾ। ਠੀਕ ਹੈ ਜੀ। ਇਸ ਤਰ੍ਹਾਂ ਦਾ
ਗੱਡੀ ਲੁੱਕ ਵਾਈਜ਼ ਬਹੁਤ ਸੋਹਣੀ ਹੈ ਜੀ ਇਹ। ਹਾਂ, ਦੇਖਦੇ ਹਾਂ ਹੁਣ ਕਿਹੜੀ ਆ ਭਾਗਾਂ 'ਚ ਲਿਖੀ ਵੀ। ਸਾਡੇ ਵਾਲੀ ਜਿਹੜੀ ਗੱਡੀ ਦੂਜੀ ਆ, ਉਹਦੀ ਟਰਾਈ ਲੈਣ ਗਏ ਹੋਏ ਆ ਇਹਨਾਂ ਦੇ ਬੰਦੇ, ਉਹ ਵਿੱਚ ਕਟਾਣੀ ਆਪਾਂ ਨੇ। ਦੇਖਦੇ ਆ ਫਿਰ ਹੁਣ ਉਹਦਾ ਕਿਆ ਲਾਉਂਦੇ ਆ ਇਹ, ਤੇ ਇਹਦਾ ਦੱਸ ਕਿਆ ਦੱਸਦੇ ਆ ਭਾਈ ਆਪਣੇ ਵਾਲੀ ਦਾ। ਇੱਧਰ ਖੜਾ ਜੀ ਟੌਪ ਮਾਡਲ ਵਿਕਟੋਰਿਸ ਦਾ। ਇਹ ਜਿਹੜਾ ਟੌਪ ਮਾਡਲ ਹੈ, ਪੁਸ਼ ਬਟਨ ਸਟਾਰਟ ਹੈ ਇਹ, ਤੇ ਇਹ ਵੀ ਆਟੋਮੈਟਿਕ ਹੈ। ਇਹਦੇ ਮਤਲਬ ਕੁਛ ਕੁ ਚੀਜ਼ਾਂ ਉਹਦੇ ਨਾਲੋਂ ਫਰਕ ਆ ਇਹਦਾ। ਆਹ ਚੀਜ਼ਾਂ, ਇੱਕ ਤਾਂ ਉਰੇ ਲਾਈਟਿੰਗ ਆ ਇਹਦੇ, ਜਦੋਂ ਮਤਲਬ ਚਾਬੀ ਔਨ ਕਰਦੇ ਆ, ਚਾਬੀ ਤਾਂ ਹੁਣ ਵਿੱਚ ਹੈ ਨਹੀਂ। ਆਹ ਚੀਜ਼ਾਂ 'ਚ ਲਾਈਟਾਂ ਬਲਦੀਆਂ ਇਹਦੇ, ਦੇਖੀ ਸੀਗੀ ਵੈਸੇ ਪਹਿਲਾਂ ਅਸੀਂ। ਤੇ ਸਕਰੀਨ ਵੀ ਇਹਦੀ ਬੜੀ ਆ ਗਈ ਹਨਾ, ਤੇ ਸਨਰੂਫ ਆ ਗਿਆ ਜੀ ਇਹਨੂੰ। ਪਰ ਇਹ ਜਾਊਂਗੀ ਮੇਰੇ ਖਿਆਲ ਨਾਲ 20 ਬੂ ਦੇ ਗੇਟ 'ਚ, ਜਿੱਥੇ ਤੱਕ ਮੇਰਾ ਆਈਡੀਆ ਹੈ। ਫੀਚਰ ਉਹ ਇਹਦੇ 'ਚ ਬਹੁਤ ਜ਼ਿਆਦਾ ਹੈ ਹਨਾ। ਤੇ ਇੱਕ ਇਹਨੂੰ ਆ ਰਡਾਰ ਜਿਹਾ ਆ ਗਿਆ ਇੱਥੇ, ਬਾਹਰਲੀ ਸਾਈਡ ਤੋਂ ਦਿਖਦਾ, ਉਹ ਕਿਆ ਕਹਿੰਦੇ ਉਹਨੂੰ, ਉਹ ਮਤਲਬ ਜੇ ਬਾਈ ਚਾਂਸ ਬੰਦੇ ਨੂੰ ਨੀਂਦ ਆ ਗਈ ਜਾਂ ਕੁਛ ਮੂਹਰੇ ਆ ਗਿਆ ਅਚਾਨਕ ਇਹ, ਆਹ ਦੇਖੋ ਆਹ ਸੈਂਸਰ ਲੱਗਿਆ ਹੋਇਆ, ਜੇ ਬੰਦੇ ਨੂੰ ਨੀਂਦ ਆ ਗਈ ਬਾਈ ਚਾਂਸ, ਇਹਨੇ ਆਪੇ ਬ੍ਰੇਕ ਲਾ ਦੇਣੀ ਗੱਡੀ ਨੇ। ਇਹ ਸਿਸਟਮ ਇਹਦੇ 'ਚ ਵਧੀਆ ਵੈਸੇ।
ਹਾਂ, ਕਲੱਚ ਪ੍ਰੈਸ ਕਰਕੇ ਹਲਕੀ ਜਿਹੀ ਨਾਲ ਇਹ ਕਰ ਦੇਣੀ, ਆਪਣੀ ਗੱਡੀ ਸਟਾਰਟ ਹੋ ਜਾਣੀ ਹੈ।
ਹੱਥ ਮਾਰਤਾ ਕੰਮ।
ਠੀਕ ਹੈ ਜੀ। ਇਹਦੀ ਜਿਹੜੀ ਮਾਈਲੇਜ ਆਣੀ, ਜਿਹੜੀ ਸਟਰੋਂਗ ਹਾਈਬ੍ਰਿਡ ਹੈ, 28 ਪੁਆਇੰਟ ਸਮਥਿੰਗ ਦੀ ਐਵਰੇਜ ਆਣੀ ਇਹਦੀ।
ਤੇ ਹਾਂ।
ਠੀਕ ਹੈ ਜੀ। ਜੇ ਆਪਾਂ ਪੈਟਰੋਲ ਲੈਂਦੇ ਹਾਂ, ਸਮਾਰਟ ਹਾਈਬ੍ਰਿਡ ਲੈਂਦੇ ਹਾਂ, ਉਹ ਸਾਨੂੰ
ਲਓ ਜੀ, ਹੁਣ ਆਪਾਂ ਆ ਗਏ ਟੋਇਟਾ ਵਾਲਿਆਂ ਦੇ। ਇੱਥੇ ਵੀ ਦੇਖਦੇ ਆ ਜੇ ਕੋਈ ਆ ਜਾਵੇ ਪਸੰਦ ਗੱਡੀ ਵਧੀਆ ਹਨਾ। ਤੇ ਆਹ ਗੱਡੀ ਪਰ ਹੈਗੀ ਅੱਖ ਸਾਡੀ ਜਿਹੜੀ ਆਹ ਖੜੀ ਆ। ਬਾਕੀ ਹੁਣ ਦੇਖਦੇ ਆ ਇਹਨਾਂ ਤੋਂ ਪੁੱਛ ਗਿੱਛ ਕੇ ਕਿਆ ਕੁਛ ਆ ਹਿਸਾਬ ਕਿਤਾਬ ਜਿਹਾ ਹਨਾ ਸਾਰਾ ਦੇਖਦੇ ਆ ਫਿਰ। ਬਾਕੀ ਸਿਲਵਰ ਕਲਰ।
ਇਹ ਵੀ CNG ਵਿੱਚ ਖੜੀ ਹੈ ਇਹਨਾਂ ਕੋਲ ਇੱਧਰ ਉਹਦੇ ਨਾਲ ਦੀ।
ਹਾਂਜੀ, ਆਰਟੀਕਾ ਨਾਲ ਦੀ।
ਆਰਟੀਕਾ ਨਾਲ ਦੀ ਆ, ਹਾਂਜੀ ਹਾਂ। ਇਹਨਾਂ ਕੋਲ ਤਾਂ ਹੈਗੀਆਂ, ਇੱਕ ਹੋਰ ਖੜੀ ਨਾਲੇ ਜੀ ਆਰਟੀਕਾ ਦੀ। ਉੱਧਰ ਵੈਸੇ ਬੁਕਿੰਗ ਚੱਲਦੀ ਆ ਜੀ, ਇਹਨਾਂ ਕੋਲ ਹੈਗੀਆਂ ਦੋ।
ਇਹ ਆਰਟੀਕਾ ਦੀ ਭੈਣੇ ਇਹ।
ਭੈਣੇ ਹਾਂਜੀ, ਜਿੱਦਾਂ ਹੁਣ ਬਲੀਨੋ ਦੇ ਬੱਟੇ ਇਹਨਾਂ ਨੇ ਗਲੈਂਜਾ ਕੱਢਤੀ, ਉਹ ਚੀਜ਼ ਹੋਈ ਵੀ ਆ ਜੀ ਇਹ।
ਹਾਂ ਬਸ ਉਹੀ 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 ਗੱਲ। ਵਾਕਈ
ਆਰਟੀਕਾ ਦੇ ਬੱਟੇ ਇਹਨਾਂ ਨੇ ਆਹ ਕੱਢਤੀ ਜੀ।
ਇੰਜਣ ਮੈਨੂੰ ਲੱਗਦਾ ਸੇਮ ਹੀ ਇਹਨਾਂ ਦੇ।
ਹਾਂਜੀ ਹਾਂ, ਉਹ ਤਾਂ ਸਾਰਾ ਕੁਝ ਸੇਮ ਹੈ, ਬਸ ਕੰਪਨੀ ਨੇ ਮੋਹਰ ਚੇਂਜ ਕਰਤੀ, ਹੋਰ ਤਾਂ ਕੁਝ ਨਹੀਂ ਹੈ ਜੀ। ਸਪੇਸ ਵੀ ਉਨੀ ਕੇ ਲੱਗਦੀ ਜੀ ਦੇਖੇ ਦੇ ਵਿੱਚ।
ਸਪੇਸ ਹੈਗੀ ਉਨੀ ਆ ਦਿਖਦੀ, ਔਰ ਗੱਡੀ ਦੀ ਲੰਬਾਈ ਉਹ ਦੱਸਦੀ ਹੈ।
ਹਾਂਜੀ ਹਾਂ, ਲੰਬਾਈ ਦੱਸਦੀ, ਬਿਲਕੁਲ ਸਹੀ ਗੱਲ ਹੈ ਜੀ। ਖੁੱਲੀ ਹੋਆ।
ਮੈਂ ਕਹਿੰਦਾ ਸਾਲਾ ਇਹਦਾ ਬੈੱਡ ਬਣਦਾ ਹੋਣਾ ਮੈਨੂੰ ਲੱਗਦਾ ਵਿੱਚ।
ਹੈ ਜੀ। ਨਹੀਂ, ਇੰਨੀਆਂ ਕੇ ਹੁੰਦੀਆਂ ਡੈਡੀ ਫੋਲਡ ਇਹ ਤੇ ਜ਼ਿਆਦਾ ਨਹੀਂ ਜੀ ਫੋਲਡ ਹੁੰਦੀਆਂ।
ਹਾਂ, ਉਹ ਪਿੱਛੇ ਬੈੱਡ ਜਿਹਾ ਬਣਿਆ ਹੋਇਆ ਨਾ, ਤਾਂ ਕਹਿਣਾ।
ਉਹ ਪਿੱਛੇ ਤਾਂ ਫਿਰ ਡਿੱਗੀ ਕਰਕੇ ਫੋਲਡ ਹੋ ਜਾਂਦੀਆਂ ਨਾ ਜੀ, ਮਤਲਬ ਡਿੱਗੀ ਜ਼ਿਆਦਾ ਬੜੀ ਕਰਨੇ ਨੂੰ। ਆਹ ਵਾਲੀਆਂ ਨਹੀਂ ਫੋਲਡ ਹੁੰਦੀਆਂ, ਦੂਜੇ ਨੰਬਰ ਵਾਲੀਆਂ।
ਇਹ ਵੀ ਆ।
ਪਿੱਛੇ ਵਾਲੀਆਂ ਤਾਂ ਡਿੱਗੀ ਕਰਕੇ ਫੋਲਡ ਹੋ ਜਾਂਦੀਆਂ। ਆਹ ਦੇਖੋ
ਇਹ ਫਿਰ ਸਿਲੰਡਰ ਇੱਥੇ ਇਹਦਾ ਮਤਲਬ।
ਸਿਲੰਡਰ, ਹਾਂਜੀ CNG ਹੋਣਾ ਇਹ। ਆਹ ਪਿਆ ਸਿਲੰਡਰ।
ਇਹਦੀ ਵੀ ਐਵਰੇਜ ਪਤਾ ਕਰਨੀ ਆਪਾਂ ਨੇ ਕਿੰਨੀ ਹੋਊਗੀ।
ਪੁੱਛ ਲੈਂਦੇ ਆ ਜੀ ਕਿਆ ਹਿਸਾਬ ਕਿਤਾਬ ਜਿਹਾ ਇਹਦਾ।
ਮਾੜੀ ਨਹੀਂ ਗੱਡੀ ਇਹ ਵੀ।
ਰੋਮੀਓਨ, ਹਾਂਜੀ ਹਾਂ, ਗੱਡੀ ਤਾਂ ਠੀਕ ਆ ਵੈਸੇ। ਏਜੰਸੀ ਤਾਂ ਬਹੁਤ ਤਗੜੀ ਬਣਾਈ ਹੋਈ ਆ ਟੋਇਟਾ ਵਾਲਿਆਂ ਨੇ।
ਵਾਹ ਵਾਹ, ਇਹ ਹਜ਼ਾਰ ਲੱਖਾਂ ਚ ਪੈਣੀ ਹੈ।
ਗਲੈਂਜਾ ਇਹ ਬਲੀਨੋ ਦੇ ਨਾਲ ਵਾਲੀ ਹੈ।
ਬਲੀਨੋ ਦੀ ਭੈਣ ਦੇ ਟਾਈਪ ਆ।
ਹਾਂਜੀ ਹਾਂ,
ਸੀਟਾਂ ਆ ਜਾਂਦੀਆਂ ਇਹਦੇ ਵਿੱਚ, 9 ਇੰਚ ਦਾ ਟੱਚ ਪਲੇਅਰ ਆ ਗਿਆ।
ਇਹ 'ਚ ਤਾਂ LX ਵਗੈਰਾ ਜਾਂ ਟੌਪ ਬੇਸ ਮਾਡਲ ਵਗੈਰਾ ਇਹ 'ਚ ਦੋ ਹੀ ਮਾਡਲ ਆਉਂਦੇ?
ਨਹੀਂ, ਨਹੀਂ, ਇਹਦੇ 'ਚ ਚਾਰ ਮਾਡਲ ਆਉਂਦੇ। ਜਿਹੜਾ ਬੇਸ ਮਾਡਲ ਆ, ਉਹ 13 ਲੱਖ ਤੋਂ ਸ਼ੁਰੂ ਹੋ ਜਾਂਦਾ ਮੈਨੂਅਲ ਦੇ ਵਿੱਚ, ਤੇ ਚਾਰ ਮਾਡਲ ਆਉਂਦੇ
ਇਹ ਵੀ ਸਾਰੇ ਪਾਸੇ ਤੇ ਭਰੀ ਵੀ ਹੈ, ਕਿੰਨੇ ਫੰਕਸ਼ਨ ਹੈ ਇਹਦੇ ਵਿੱਚ ਤਾਂ। ਕਿਆ ਕਿਆ ਦੱਬੀ ਜਾਊਂਗਾ, ਮੈਨੂੰ ਤਾਂ ਬੰਦਾ ਗੱਡੀ ਚਲਾਊਂਗਾ ਕਿ ਫੰਕਸ਼ਨ ਵਰਤੂੰਗਾ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਹੈਗੀ।
ਗੱਲ ਸਹੀ ਹੈ ਜੀ।
ਹੈਂ, ਕਦੇ ਆਹ ਸੁੱਚ ਦੱਬੂ, ਕਦੇ ਆਹ ਦੱਬੂ, ਕਦੇ ਆਹ ਦੱਬੂ, ਇੰਨੇ ਚ ਕੋਈ ਥੋੜਾ ਪਾਣੀ ਵਰਤ ਜਵੇ ਚਲਦਾ।
ਜਿੰਨੇ ਨੂੰ ਬੰਦਾ ਸੁੱਚਾਂ ਵੱਲ ਦੇਖਦਾ ਵੀ ਆਹ ਕਾਹਦਾ ਏ।
ਹਾਂ, ਵੀ ਕਾਹਦੀ ਸੁੱਚ ਦੱਬੂਗਾ।
ਹੂੰ।
ਕਰਿਆ ਮਤਲਬ ਇਨਸਾਨ ਨੂੰ ਥੋੜ੍ਹਾ ਜਿਹਾ ਸੁਖਾਲਾ ਕਰਨ ਦੀ ਕੋਸ਼ਿਸ਼ ਕਰੀ ਇਹਨਾਂ ਨੇ, ਪਰ ਅਲਝਾਵਾ ਵੀ ਹੈਗਾ ਇਹ।
ਹਾਂਜੀ ਹਾਂ, ਇਹ ਇਹਦੇ ਬਿਲਕੁਲ ਬਿਲਕੁਲ, ਉਹ ਤਾਂ ਹੈਗਾ ਹੀ ਹੈ ਜੀ।
ਹਾਂ, ਅਲਝਾਵਾ ਵੀ ਹੈਗਾ। ਬਾਕੀ ਗੱਡੀ ਮਾੜੀ ਨਹੀਂ ਹੈਗੀ, ਇਹ ਵੀ ਖੁੱਲੀ ਡੁੱਲੀ ਹੈਗੀ ਮੇਰੇ ਵਾਲੀ ਗੱਡੀ ਵਾਂਗੂ ਹੀ।
ਹੂੰ। ਗੱਡੀ ਖੁੱਲੀ ਡੁੱਲੀ ਹੈ ਜੀ ਵੈਸੇ।
ਹਾਂ, ਪਰ ਇਹਦੇ ਮੁੱਲ ਦੀਆਂ ਮੇਰੇ ਵਾਲੀਆਂ ਦੋ ਆ ਜਾਣੀਆਂ। ਲੈ ਕੇ ਉਹਨੇ ਵੀ ਅੰਮ੍ਰਿਤਸਰ ਨੂੰ ਜਾਣਾ, ਇਹਨੇ ਵੀ ਅੰਮ੍ਰਿਤਸਰ ਨੂੰ ਜਾਣਾ।
ਨਹੀਂ, ਇਹਨੇ ਵੀ ਅਮਰ ਸਾਨੂੰ, ਇਹ ਤਾਂ ਹੈ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਆਹ ਬਟਣਾ ਦੂਜਾ ਆ ਗਿਆ ਮੁੱਲਾਂ ਦਾ। ਸ਼ੀਸ਼ਾ ਰਾਤ ਨੂੰ ਚੇਂਜ ਕਰਨਾ ਜੇ ਸ਼ੀਸ਼ਾ ਨਾ ਬਲੈਕ, ਜਿੱਦਾਂ ਹੁਣ ਲਾਈਟ ਪੈਂਦੀ ਅੱਖਾਂ 'ਚ।
ਹਾਂ, ਇਹ ਕੁਛ ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਇਹ ਲਾਈਟ ਜਦ ਇਹਨੇ ਔਨ ਹੋਣਾ, ਉਹ ਤੋਂ ਬਾਅਦ ਵਿੱਚ ਕੰਮ ਕਰਨਾ ਗੱਡੀ ਨੇ ਔਨ ਹੋਣਾ ਜਦੋਂ।
ਉਹ ਤੋਂ ਬਾਅਦ ਹਾਂਜੀ ਫੇਰ ਕੰਮ ਕਰੂਗਾ ਇਹ। ਸਨਰੂਫ ਆ ਗਿਆ ਜੀ ਇਹਨੂੰ ਇੱਕ ਤਾਂ।
ਹਾਂ, ਇਹ ਸਨਰੂਫ ਵਾਲਾ ਸਿਸਟਮ ਵੀ ਹੈਗਾ ਉੱਪਰ। ਹੁਣ ਮੁੰਡਾ ਨਹੀਂ ਹੈਗਾ, ਵਿਚਾਰੀ ਕੁੜੀ ਦੀ ਵੀਡੀਓ ਕਿਆ ਬਣਾਉਂਗੇ ਆਪਾਂ ਹੁਣ, ਠੀਕ ਹੈ ਨਾ।
ਹੂੰ। ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਸਨਰੂਫ ਹੈਗਾ ਇੱਥੇ। ਚਲ ਨਿਕਲਦੇ ਬਾਹਰ, ਬਾਹਰ ਲਿਖ ਕੇ ਲਿਆ ਕੋਈ ਰੇਟ ਆ 35,000, 6000, 2100, ਪਤਾ ਨਹੀਂ ਕਿਆ ਕਿਆ ਲਿਖਿਆ ਵਾ।
ਹੂੰ, ਬਾਹਰ ਜਾ ਕੇ ਦੇਖਦੇ ਆ ਜੀ। ਕਿਆ ਗੱਲ ਹੋ ਗਈ, ਤੁਸੀਂ ਦੋਹੇ ਜਣੇ ਸਾਈਡ ਪਰ ਨੂੰ ਹੋ ਕੇ ਲੱਗ ਜਾਂਦੇ ਚੁਗਲੀਆਂ ਜਿਹੀਆਂ ਕਰਨ, ਹੈਂ?
ਨਾ ਨਾ, ਅਸੀਂ ਤਾਂ ਨਹੀਂ ਕਰਦੇ।
ਚੁਗਲੀਆਂ ਨਹੀਂ ਕਰ।
ਹਾਂ।
ਦੇਖੋ, ਮੈਂ ਕਿਹਾ ਤੁਸੀਂ ਦੇਖੋ
ਹੂੰ।
ਅਸੀਂ ਤਾਂ ਦੇਖਦੇ ਹਾਂ ਵੀ ਗੱਡੀ ਹੁਣ ਕਿਹੜੀ ਫਿੱਟ ਆਂਦੀ ਆਪਣੇ, ਫੇਰ ਉਹ ਲਵਾਂਗੇ।
ਹਾਂ, ਨਹੀਂ ਗੱਲਾਂ ਜੀਆਂ ਚੱਲ
ਪਹਿਲਾਂ ਤੁਸੀਂ ਫਿੱਟ ਕਰੋ, ਬਾਅਦ ਚੋਂ ਅਸੀਂ ਦੇਖ।
ਇਹ ਪਤਾ ਕਿਆ ਕਰਦਾ ਤਾਂ ਗੱਲਾਂ ਮੈਂ ਦੱਸਦਾ।
ਪੈਂਦੀਆਂ। ਹਾਂਜੀ।
ਸਾਡੀ ਗੱਲ ਏਦਾਂ ਚੱਲਦੀ ਹੈ ਵੀ 16 17 ਲੱਖ ਤੇ ਥੱਲੇ ਹੀ ਰਹਿ,
ਹਾਂ,
ਅੱਛਾ ਜੀ।
16 17 ਲੱਖ ਤੇ ਥੱਲੇ ਰਹਿਣਾ।
ਥੱਲੇ ਰਹਿ, ਉੱਪਰ ਨਾ ਜਾ। 10 ਕੁ ਲੱਖ ਤੱਕ ਰਹੇ ਤਾਂ ਵਧੀਆ ਹੈ।
ਅੱਛਾ ਜੀ।
ਜਦ ਉੱਪਰ ਤੂੰ ਜਾਣਾ, ਬੀਪੀ ਸਾਡਾ ਘਟਦਾ।
ਸਾਡਾ ਅਸੀਂ ਤਾਂ ਹੀ ਮੈਂ ਕਿਹਾ ਪਰੇ ਨਾਲ ਪਾਣੀ ਪੀ ਲਈਏ ਮਾੜਾ ਜਿਹਾ, ਸਾਨੂੰ ਤਾਂ ਪਸੀਨਾ ਆਈ ਜਾਂਦਾ ਆਹ ਦੇਖ।
ਅੱਛਾ।
ਗੱਲ ਪਤਾ ਕਿਆ ਜੀ, ਮਹੀਨਾ ਤੇ ਜਦੇ ਆ ਜਾਂਦਾ। 10 ਤਰੀਕ ਨੂੰ ਜਾਇਓ, 10 ਤੇ 20 ਟੱਪੀ 10 ਆ ਗਈ,
ਜਦ ਕਿਸੇ ਦੇ ਦੇਣੇ ਹੁੰਦੇ ਫਿਰ ਮਹੀਨਾ ਬੜੀ ਛੇਤੀ ਆਉਂਦਾ,
ਫਿਰ ਤਾਂ ਮੁੱਕ ਤੇ ਜਾਂਦੀ।
ਹਾਂ, ਜਦ ਫੇਰ ਨਹੀਂ ਟਾਈਮ ਟੱਪਦਾ।
ਜਦ ਕਿਸੇ ਤੇ ਕੁਛ ਲੈਣਾ ਟਾਈਮ ਟੱਪਦਾ ਹੀ ਨਹੀਂ ਵੀ ਕਹੂੰਗਾ ਰਹਿੰਦੀ ਕਿ ਨਹੀਂ ਆਉਣੀ ਚਾਹੁੰਦੀ ਹੈਗੀ ਹੈ।
ਅਸੀਂ ਤਾਂ ਆਹ ਸਲਾਹ ਚ ਹੈ ਵੀ 10 ਕੁ ਲੱਖ ਦੀ ਰੇਂਜ 'ਚ ਰਹੇ ਤਾਂ ਫਾਇਦਾ ਹੈ।
ਹਾਂ।
ਇਹਦਾ ਕਿੰਨਾ ਕਹਿ ਕੇ ਗਈ ਮੈਡਮ?
ਇਹ ਤਾਂ ਇਹ ਚ ਕਹਿੰਦੇ 13.5 ਚ ਸ਼ੁਰੂ ਹੁੰਦਾ ਇਹਦਾ।
ਅੱਛਾ, ਫਿਰ ਤਾਂ ਤੁਸੀਂ 16 ਤੋਂ ਥੱਲੇ ਹੀ ਕਹਿੰਦੇ ਆ, ਫਿਰ ਤਾਂ ਮਤਲਬ ਸਰ ਜਾਣਾ ਇਹਦੇ ਚ।
13.5 ਤੋਂ ਸਰ ਜਾਣਾ, 3 ਕੁ ਲੱਖ ਬਚਦਾ।
ਬਸ।
ਇਹ ਪਵਾ ਲਿਆ ਕੋਈ ਨਾ, 16 ਕਾਲਾ ਕੋਈ ਦਿਖਾ ਦਿਓ।
ਹਾਂ,
ਉਹ ਵੀ ਦੇਖਦੇ ਪੁੱਛ ਕੇ ਲੋਕ ਦੇਖਦੇ।
ਪੁੱਛਦੇ ਆ, ਉਹ ਬਾਈ ਵਿਹਲਾ ਹੋ ਜਾਵੇ ਉਧਰੋਂ।
ਨਹੀਂ, ਮੈਡਮ ਕਹਿੰਦੇ ਥੱਲੇ ਆ ਵੀ ਜਾਂਦੇ ਆ।
ਹਾਂ, ਬਾਈ ਵੇਲਾ ਹੋ ਜਾ।
ਹੂੰ, ਤੇ ਫਿਰ ਕਰਦੇ ਆ ਗੱਲਬਾਤ ਬਾਈ ਨਾਲ। ਗੱਡੀ ਵੈਸੇ ਸੋਹਣੀ ਹੈ ਇਹ ਵੀ। ਉਹ ਖੁੱਲ ਜਾ ਭਾਈ। ਹੂੰ, ਡਿੱਗੀ ਨਹੀਂ ਖੁੱਲਦੀ।
ਜਿਹੜੀ ਆ ਕਿਆ ਸਿਸਟਮ ਆ ਜੀ ਵੈਸੇ?
ਇਹ ਐਂ ਘੁਮਾ ਦੇਣਾ, ਜਿਹੜਾ ਇੱਥੇ ਆ ਕੇ ਰੁਕ ਗਿਆ। ਲਓ ਜੀ, ਕਾਰ ਕਿੱਟ ਮਿਲ ਜਾਣੀ ਆਪਾਂ ਨੂੰ।
ਅੱਛਾ ਜੀ, ਇਹ ਗੱਡੀ ਖਰੀਦਣ ਦੇ ਬਾਅਦ ਮਤਲਬ
ਕਾਰ ਕੇਅਰ ਕਿੱਟ। ਗੱਡੀ ਖਰੀਦਣ ਦੇ ਬਾਅਦ ਵਿੱਚ ਇਹਨੂੰ ਐਂ ਘੁਮਾ ਦਿਓ, ਉਸ ਤੋਂ ਬਾਅਦ ਜੋੜ ਕੇ ਜਿੱਥੇ ਕਿਸਮਤ ਤੁਹਾਡੀ ਆ ਗਈ ਫਿੱਟ,
ਉਹ ਚੀਜ਼ ਮਿਲ ਜਣੀ।
ਉਹ ਚੀਜ਼ ਨੇ ਆਪਾਂ ਨਾਲ ਫ੍ਰੀ ਦੇ ਦੇਣੀ। ਲਓ ਜੀ, ਹੈਂਡ ਬਲੈਂਡਰ।
ਹੈਂਡ ਬਲੈਂਡਰ ਮਿਲ ਗਏ।
ਇਹ ਵੀ ਇੱਕ ਹੈ।
ਨਹੀਂ ਚਲੋ ਠੀਕ ਹੈ ਇਹ ਵੀ ਸਿਸਟਮ।
ਰੱਖਦੇ ਆ ਇਹ ਵੀ।
ਹਾਂ ਜੀ ਹਾਂ। ਗੱਡੀਆਂ ਦੇ ਮਾਡਲ ਹੀ ਬਹੁਤ ਆ, ਮਾਡਲ ਹੀ ਬਹੁਤ ਆ ਗਏ ਜੀ, ਪਤਾ ਹੀ ਨਹੀਂ ਲੱਗਦਾ ਕਿਹੜੀ ਕਿਹੜੀ।
ਇਹ ਗੱਡੀ ਦੀ।
ਇਹ ਫਰੋਂਕਸ ਨਾਲ ਦੀ ਆ ਜੀ ਜਿਹੜੀ।
ਹਾਂ,
ਇਹ ਗੱਲ ਚੱਕਰ ਗਿਆ ਜੀ ਜਿਹੜੀ ਇਹ ਵੈਸੇ ਜਿਹੜੀ ਮਰੂਤੀ ਸੁਜ਼ੂਕੀ ਵਾਲੇ ਨਾਲ ਦੀ ਇਹਨਾਂ ਨੇ ਕਈ ਗੱਡੀਆਂ ਮਿਲਦੀਆਂ ਸੇਮ ਹੀ।
ਹੈਗਾ ਇਹਨਾਂ ਦਾ ਟਾਈ ਅਪ ਹੈਗਾ ਵਿੱਚ ਵਿੱਚ
ਟਾਈ ਅਪ ਹੈਗਾ ਹਨਾ ਜੀ। ਹਾਂ, ਹੁਣ ਇਹ ਫਰੋਂਕਸ ਨਾਲ ਦੀ ਸੇਮ ਉਹੀ ਕਾਪੀ ਆ ਜੀ।
ਜੀ।
ਉਹ ਜਿਹੜੀ ਗਲੈਂਜਾ ਏ ਉਹ ਬਲੀਨੋ ਨਾਲ ਦੀ ਸੇਮ, ਤੇ ਉਹ ਜਿਹੜੀ ਉਹ ਨੀਚੇ ਖੜੀ ਆ ਆਪਾਂ ਹੁਣ ਦੇਖ ਕੇ ਆਏ ਆ, ਜਿਹੜੀ ਹੁਣ ਜਿਹਦੇ ਵਿੱਚ ਬੈਠੇ ਤੇ ਆਪਾਂ, ਉਹ ਹੈਗੀ ਆ ਉਹ ਗ੍ਰੈਂਡ ਵਿਟਾਰਾ ਦੇ ਬਿਲਕੁਲ ਸੇਮ।
ਉਹ ਇਹਨਾਂ ਨਾਲ ਆਰਟੀਗਾ ਹਾਂ, ਆਰਟੀਗਾ ਦਾ। ਹਾਂ
ਆਰਟਿਕਾ ਨਾਲ ਦੀ ਉਹ ਆ ਜਿਹਦੀ ਆਪਾਂ ਬਾਹਰ ਦੇਖੀ ਆ। ਮਤਲਬ ਕਈ ਗੱਡੀਆਂ ਮਿਲਦੀਆਂ ਨੇ ਨਹੀਂ ਆਪਸ ਵਿੱਚ,
ਹਾਂ, ਵਾਕਈ ਸਹੀ ਗੱਲ ਹੈ।
ਪਤਾ ਨਹੀਂ ਕਿਆ ਚੱਕਰ।
ਘੈਂਟ ਆ ਵੀ, ਸਪੋਰਟਸ ਮਾਡਲ ਹੈ।
ਨਹੀਂ ਹਾਂ, ਸਪੋਰਟਸ ਮਾਡਲ ਆ ਬਿਲਕੁਲ, ਗੱਡੀ ਤਾਂ ਘੈਂਟ ਲੱਗਦੀ ਹੈ ਜੀ, ਆਟੋਮੈਟਿਕ ਆ ਨਾਲੇ ਜੀ।
ਆਟੋਮੈਟਿਕ ਦੇ ਨਾਲ ਇਹਦੇ ਵਿੱਚ ਦੂਈ ਵੀ ਮਿਲ ਜਾਣੀ ਹੈ ਤਾਂ ਭਲਾ ਜੀ।
ਹੂੰ,
ਖੁੱਲ੍ਹਾ
ਵੈਸੇ ਖੁੱਲੀ ਡੁੱਲੀ ਆ ਜੀ ਇਹ।
ਪਿੱਛੇ ਕਰੀ ਵੀ। ਹਾਂ, ਠੀਕ ਹੈ।
ਸੀਟ ਪਿੱਛੇ ਕਰਿਓ ਮਾੜੀ, ਫੁੱਲ ਕਰਿਓ ਜੀ ਪਿੱਛੇ। ਹਾਂ, ਫੇਰ ਵੀ ਬੰਦਾ ਮਤਲਬ ਬੈਠਾ ਆਰਾਮ ਨਾਲ ਪਿੱਛੇ, ਫੁੱਲ ਪਿੱਛੇ ਕਰਕੇ ਵੀ।
ਪਰ ਪਿੱਛੇ ਚੀਜ਼ ਹੈ, ਠੀਕ ਆ।
ਹੂੰ
ਬਹੁਤ ਸਾਰੀਆਂ ਗੱਡੀਆਂ ਦੀਆਂ ਸੇਮ ਆ ਵੀ ਉੱਥੇ ਆਪਾਂ ਸੇਮ ਹੀ ਦੇਖਦੇ ਤੇ ਵਿਕਟੋਰੀ ਵਾਲਾ ਸਿਸਟਮ ਆ।
ਹੂੰ।
ਹਾਂ ਸੌਰੀ, ਉਹਦੇ ਵਾਲਾ ਆਹ ਸਿਸਟਮ ਜਿਹੜਾ ਲੱਗਾ ਵਾ ਸਾਰਾ ਹੀ, ਉਹ ਕਿਆ ਕਹਿੰਦੇ ਆ, ਬਰੀਜਾ ਦਾ।
ਬਰੀਜ਼ਾ ਵਾਲਾ, ਹਾਂਜੀ ਹਾਂ। ਅਮਨ ਵਾਲੀ ਚ ਵੀ ਸੇਮ ਆਹੀ ਹੈ ਜੀ, ਬਲੀਨੋ ਚ।
ਤੇ
ਹੂੰ, ਹੈ ਤਾਂ
ਚਲੋ ਦੇਖਦੇ ਕਿਆ ਕਹਿੰਦੇ ਇਹ।
ਸਾਡੇ ਭਾਗਾਂ 'ਚ ਪਤਾ ਨਹੀਂ ਕਿਹੜੀ ਹੋਣੀ ਆ, ਦੇਖਦੇ ਆ ਹੁਣ ਕਿੱਥੇ ਦਾਲ ਗਲਦੀ ਸਾਡੀ। ਪਾਣੀ ਮੱਲਾਂ ਦਾ ਜੀ ਇਹਨਾਂ ਨੂੰ ਸੱਚੀਓ ਪਿਲਾਉਣਾ ਪੈਣਾ, ਇਹ ਉੱਠਦੇ ਨਹੀਂ ਹੈ ਜੀ। ਇਹਨਾਂ ਨੂੰ ਸੱਚੀ। ਪਾਣੀ ਪੂਣੀ ਪੀ ਲਿਆ?
ਪੀ ਲਿਆ, ਪੀ ਲਿਆ, ਆਪਾਂ ਦੇਖ ਰਹੇ ਸੀ ਆ ਕੇ।
ਅੱਛਾ, ਗੱਡੀ।
ਗੱਡੀਆਂ ਦੇ ਰੇਟ ਪਏ ਦੇਖ।
ਮੈਂ ਹੁਣ ਆਪਾਂ
ਹਾਂ
ਕੋਈ ਗੱਡੀ ਬੁੱਕ ਹੋ ਗਈ ਤਾਂ ਹਾਂ।
ਭਾਜੀ ਕਹਿੰਦਾ ਫੋਰਚੂਨਰ ਲੈ ਲੈਣੇ, ਕਹਿੰਦਾ ਭਾਜੀ ਕਹਿੰਦਾ ਫੋਰਚੂਨਰ ਲੈ ਲੈਣੇ, ਰਲ ਕੇ ਹੀ ਲੈ ਲੈਣੇ ਜਿੱਦਣ ਜਿੱਦਣ ਵਿਆਹ ਹੋਇਆ।
ਹੈਂ, ਰਲ ਕੇ ਲੈ ਲਓ ਸਾਰੇ ਜਣੇ। ਉਹ
ਵਧੀਆ ਫਿਰ, ਠੀਕ ਹੈ ਜੀ।
ਨਾ ਦਿਨ ਬੰਨ ਲਓ ਵੀ ਭਾਈ ਸੋਮਵਾਰ ਨੂੰ ਮੇਰੇ ਕੋਲ ਰਹਿਣੀ, ਚਾਹੇ ਤੁਹਾਡਾ ਵਿਆਹ ਹੈ ਚਾਹੇ ਕੁਝ ਵੀ ਹੈ।
ਹਾਂ, ਜਿੱਦਾਂ ਮੋਟਰ ਦੀ ਬਾਰੀ ਬੰਨੀ ਵੀ ਹੁੰਦੀ ਆ।
ਮੰਗਲਵਾਰ ਨੂੰ ਤੁਹਾਡੇ ਕੋਲ, ਐਤਵਾਰ ਆਪਾਂ ਢਾਸ ਪਾ ਲਿਆ ਕਰਨੀ ਹੈ।
ਹਾਂ ਬਸ
ਬਈ ਛੁੱਟੀ ਵਾਲੇ ਦਿਨ ਕਿਹਨੇ ਕਿੱਥੇ ਜਾਣਾ।
ਹਾਂ,
ਹਾਂ
ਜੇ ਮੈਂ ਕਿਹਾ ਪਿੱਕਾ ਲੈ ਲਈ ਹਾਈਲਾਈਟ, ਉਹ ਦੇਖ ਲਓ ਪਿੱਛੇ ਵੀ ਨਾਲੇ ਖੁੱਲਾ ਕੰਮ ਹੋ ਜਾਊਗਾ।
ਚਾਬੀ
ਹਾਂ, ਇਹ ਅਮਨ ਵਾਲੀ ਦੀ ਹੈ ਜੀ।
ਇਹ ਕਿਤਨਾ ਗਈ ਉਰੇ?
ਮੈਂ ਗੱਡੀ ਮੇਰੇ ਕੋਲ ਉੱਥੇ ਬਲਾਚੌਰ ਖੜੀ ਸੀ।
ਇਹ ਗੱਡੀ ਉੱਥੇ ਖੜੀ ਬਲਾ।
ਅੱਛਾ, ਰਸਤੇ 'ਚ ਖੜਾਤੀ।
ਗੱਡੀ ਦੀ। ਹਾਂ ਜੀ ਹਾਂ, ਇਹ ਬਲਾਚੌਰ ਤੇ ਚੱਕਿਆ ਜੀ।
ਅੱਛਾ, ਠੀਕ ਹੈ,
ਇਹ ਭੂਆ ਦਾ ਆਇਆ ਪਤਾ ਜਿੱਥੇ ਵਿਆਹ ਤਾ ਨਾ।
ਹਾਂ ਜੀ ਹਾਂ, ਇਹਦੀ ਭੂਆ ਇਹ, ਭੂਆ ਦੇ ਪਿੰਡ ਆਇਆ ਹੋਇਆ ਤਾ ਜੀ।
ਸਮਝ ਗਿਆ, ਸਮਝ ਗਿਆ, ਸਮਝ ਗਿਆ, ਸਮਝ ਗਿਆ। ਤੇ ਵਿਆਹ ਖਾਂਦਾ ਖਾਂਦਾ ਆ ਗਿਆ ਇੱਧਰ ਨੂੰ ਇਹ।
ਨਾ ਵਿਆਹ ਤਾਂ ਮੁੱਕ ਲਿਆ ਜੀ।
ਹਾਂ ਜੀ ਹਾਂ,
ਹਾਂ,
ਅੱਜ ਗਏ ਸੀ ਥੋੜਾ।
ਅੱਜ ਤਾਂ ਦੂਆ ਕਰਾਉਣਾ ਕਚਹਿਰੀਆਂ 'ਚ ਆਪਣਾ ਕੋਰਟ ਮੈਰਿਜ ਕਰਾਉਣੀ।
ਕੰਮ 'ਚ ਕੋਰਟ ਮੈਰਿਜ ਕਰਾਈ, ਉਹ ਮੁੰਡਾ ਬਾਹਰ ਤੇ ਆਇਆ ਵਾ ਨਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਉਹਨੂੰ ਇੱਧਰ ਨੂੰ ਕਰਨੇ ਹੁੰਦੇ ਫਿਰ ਕੰਮ।
ਭੈਣ ਨੇ, ਹਾਂ ਭੈਣ ਨੇ ਫਿਰ ਬਾਹਰ ਨੂੰ ਜਾਣਾ, ਕਾਗਜ਼ ਬਣਾਉਣੇ, ਤਾਂ ਕਰਕੇ ਕੋਰਟ ਮੈਰਿਜ ਕਰਾਈ ਜੀ ਅੱਜ। ਲਓ ਜੀ ਬਾਈ, ਟਾਟਾ ਸਿਆਰਾ ਦਾ ਵੀ ਬਹੁਤ ਨਾਮ ਸੁਣਿਆ। 6 ਮਹੀਨੇ ਦੀ ਬੁਕਿੰਗ ਤੇ ਚੱਲਦੀ ਆ ਗੱਡੀ ਹੈਂ, ਪਰ ਗੱਡੀ ਕਾਹਦੀ ਬੰਬੇ ਆ ਕਹਿ ਲਓ। ਹਰੇਕ ਫੀਚਰ ਇਹਦੇ 'ਚ, ਡਿਫੈਂਡਰ ਹੀ ਲੱਗਦੀ ਖੜੀ, ਸਨਰੂਫ ਹੈਗਾ ਚੰਗਾ। ਲਓ ਜੀ, ਐਨ ਇੱਕ ਨੰਬਰ ਗੱਡੀ ਆ, ਇੱਕ ਨੰਬਰ, ਬਹੁਤ ਦਿਲ ਨੂੰ ਲੱਗੀ ਇਹ। ਬਾਕੀ ਹੁਣ ਕਿਹੜੀ ਪਰ ਨਾਮ ਲਿਖਿਆ ਹੋਇਆ ਸਾਡਾ, ਉਹ ਹੁਣ ਪਤਾ ਲੱਗੂਗਾ। ਪੂਰਾ ਬੜਾ ਸਨਰੂਫ ਐਨ ਖੁੱਲੀ ਡੁੱਲੀ ਗੱਡੀ ਆ ਤੇ ਬਹੁਤ ਇਸ ਵਕਤ ਪੂਰੀ ਚਰਚਾ 'ਚ ਗੱਡੀ ਆ ਇਹ। 6 ਮਹੀਨੇ ਦੀ ਬੁਕਿੰਗ ਮੈਡਮ ਕਹਿੰਦੇ ਇਹਦੀ। ਬਾਹਰੋਂ ਬਹੁਤ ਸੋਹਣੀ ਆ, ਪੂਰੀ ਹੈਵੀ ਗੱਡੀ ਆ, ਤਾਕੀ ਲਾਏ ਤੋਂ ਹੀ ਪਤਾ ਲੱਗਦਾ। ਉਹ ਖੜੀ ਆ, ਉਹਦੀ ਅੱਜ ਡਿਲੀਵਰੀ ਆ। ਡਿਫੈਂਡਰ ਹੀ ਕਹਿ ਸਕਦੇ ਆਂ, ਬਿਲਕੁਲ ਡਿਫੈਂਡਰ ਦੀ ਉਹ ਕਾਪੀ ਆ। ਬਹੁਤ ਸੋਹਣੀ ਗੱਡੀ, ਸ਼ਾਨਦਾਰ ਐਨ ਇੱਕ ਨੰਬਰ। ਤੇ ਕਹਿ ਲਓ ਵੀ ਦਿਲ ਨੂੰ ਪੂਰੀ ਲੱਗ ਗਈ ਗੱਡੀ ਇਹ। ਇੱਥੋਂ ਸ਼ੇਪ ਦੇਖੋ, ਡਿਫੈਂਡਰ ਹੀ ਆ ਪੂਰੀ। ਬਾਕੀ ਇਹਨੂੰ ਚਾਰੇ ਡਿਸਕ ਬ੍ਰੇਕਾਂ ਤੇ ਐਨ ਪੂਰੀ ਹੈਵੀ ਗੱਡੀ ਆ, ਦੇਖ ਸਕਦੇ ਆ। ਇੰਟੀਰੀਅਰ ਤਾਕੀ ਲੱਗੇ ਤੋਂ ਹੀ ਪਤਾ ਲੱਗ ਜਾਂਦਾ, ਪੂਰੀ ਹੈਵੀ ਗੱਡੀ। ਚਲੋ ਬਾਕੀ ਹੁਣ ਦੇਖਦੇ ਆ ਕੀ ਬਣਦਾ। ਡਿੱਗੀ ਡੁੱਗੀ ਵੀ ਐਨ ਪੂਰੀ ਖੁੱਲੀ ਡੁੱਲੀ ਆ। ਡਿੱਗੀ ਮੈਨੂੰ ਲੱਗਦਾ ਜੀ ਅੰਦਰੋਂ ਹੀ ਖੁੱਲਣੀ ਆ ਸ਼ਾਇਦ, ਨਹੀਂ ਹੈਗਾ ਬਟਨ। ਲਓ ਜੀ, ਡਿੱਗੀ ਵੀ ਪੂਰੀ ਬੜੀ ਖੁੱਲੀ ਡੁੱਲੀ ਐਨ।
ਲਓ ਜੀ, ਆਹ ਲੁੱਕ ਆ ਟਾਟਾ ਸਿਆਰਾ ਦੀ, ਹਨਾ। ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ ਬਾਈ, ਡਿਫੈਂਡਰ ਹੀ ਲੱਗਦੀ ਬਿਲਕੁਲ। ਬਹੁਤ ਸੋਹਣੀ ਗੱਡੀ ਆ। ਹੈਂ?
ਐ ਫਿਰ ਟੌਰ ਗੱਡੀ ਦੀ।
ਟੌਰ ਤਾਂ ਪੂਰੀ ਆ, ਪਰ ਰੇਟ ਵੀ ਟੌਰ ਵਾਲਾ ਹੀ ਆ ਫਿਰ।
ਪਰ ਅਸੀਂ ਕਹਿੰਦੇ ਤੈਨੂੰ ਰੱਖੀਏ 10 12 ਹੈ ਭਾਜੀ।
ਹਾਂ।
ਇਹ ਪਰ ਥੋੜਾ ਜਿਹਾ ਫਿਰ ਸਾਡੀ
ਇਹ ਸਾਡੀ ਰੇਂਜ ਦੇ ਬਾਹਰ ਹੁੰਦਾ ਜਾਂਦਾ ਕੰਮ।
ਫੇਰ ਦੇਖੀਏ, ਸਾਡੀ 10 12 ਵਾਲਾ ਕੰਮ ਤੂੰ ਉੱਪਰ ਹੋ ਗਿਆ ਫਿਰ।
ਯਾਰ ਗੱਡੀ ਕਰੀਏ ਕਿ ਗੱਡੀ ਦਿਲ ਨੂੰ ਬਹੁਤ ਲੱਗਦੀ ਆ।
20 ਲੱਖ ਵੱਧ ਕਰ ਦਈਏ।
20 ਲੱਖ ਤਾਂ ਲਾਣਾ ਹੀ।
20 ਲੱਖ ਦੇ ਗੇੜ।
ਟੌਰ ਵੀ ਬਈ ਨਹੀਂ ਹੋਣੀ ਮੁੰਡੇ ਦੀ।
ਟੌਰ ਤਾਂ ਬਹੁਤ ਆ, ਪਰ ਪੈਸੇ ਵੀ ਬਹੁਤ ਆ। ਕਹਾਣੇ ਪਾਪਾ ਜੀ ਦੇ ਕਹਿੰਦਾ ਝੋਲਾ ਭਰ ਜਾਂਦਾ ਪੂਰਾ, ਬੈਗ ਭਰ ਜਾਂਦਾ।
ਥੈਲਾ ਭਰ ਫੀਟ ਵਾਲਾ ਥੈਲਾ ਭਰ ਜਾਣਾ 100 100 ਦਾ।
ਹਾਂ, ਪਰ ਹੈਗੀ ਆ ਯਾਰ, ਚੀਜ਼ ਹੈਗੀ ਆ, ਇਹੋ ਜਿਹੀ ਗੱਲ ਨਹੀਂ।
ਚੀਜ਼ ਤਾਂ ਹੈ ਹੀ ਆ ਫਿਰ,
ਹਾਂ,
ਉਹ ਤਾਂ ਹੈ ਹੀ ਆ।
ਚਲੋ ਬਾਕੀ ਦੇਖਦੇ ਆ ਹੁਣ। ਅਸੀਂ ਵੈਸੇ ਕੋਟੇਸ਼ਨ ਲੈ ਲਈ ਜੀ ਇਹਨਾਂ ਤੋਂ, ਹਨਾ। ਫੇਰ ਬਾਈ ਨਾਲ ਕਰਕੇ ਸਲਾਹ ਫੇਰ ਚੱਲਾਂਗੇ ਅਗਲਾ ਸਟੈਪ। ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।